ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾ ਚ ਰੱਖੀਂ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ ਤੇ ਸਭ ਦੀ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਪੂਰੀਆਂ ਕਰ ਦਿਓ ਜੀ। ਲਓ ਜੀ, ਤੁਹਾਨੂੰ ਪਤਾ ਵੀ ਵਿਆਹ ਦੇ ਕਾਰਜ ਚੱਲ ਰਹੇ ਆ। ਮੈਂ ਤਾਂ ਬਹੁਤ ਬੜਾ ਪਲਾਨ ਕੀਤਾ ਹੋਇਆ ਸੀ ਵੀ ਇਸ ਵਾਰ ਕੱਪੜਾ ਕੋਈ ਨਹੀਂ ਖਰੀਦਣਾ ਆਪਾਂ ਨੇ, ਵੀ ਵਿਆਹ ਪਰ ਭੁਗਤਾ ਲੈਣਾ ਆਪਾਂ ਨੇ ਕਣੇ, ਕਿਉਂਕਿ ਜਿਹੜੀ ਇੱਜ਼ਤ ਹੈਗੀ ਆਪਣੀ ਉਹ ਤਾਂ ਹੈਗੀ ਓ ਹੈਗੀ ਆ। ਨਵੇਂ ਕੱਪੜਿਆਂ ਕਰਕੇ ਵੀ ਵੈਸੇ ਇੱਜ਼ਤ ਬਣ ਜਾਂਦੀ ਆ। ਜਦੋਂ ਅੱਜ ਮੈਂ ਕਿਹਾ ਵੀ ਪਰਸੋਂ ਨੂੰ ਹੈਗਾ ਪ੍ਰੋਗਰਾਮ ਵੀ ਆਪਣਾ ਮੇਲ ਦਾ, ਵੀ ਕਿਆ ਕੀਤਾ ਜਾਵੇ ਬਈ, ਕੱਪੜਿਆਂ ਨੂੰ ਪ੍ਰੈਸ ਪ੍ਰੂਸ ਤਾਂ ਮਾਰਨੀ ਬਣਦੀ। ਸਰਪੰਚ ਸਾਹਿਬ ਨੂੰ ਮਿਲੋ ਜੀ।
ਪਰਸੋਂ, ਇਹ ਪਹਿਲਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਪ੍ਰੈਸ ਪ੍ਰੂਸ ਮਾਰਨੀ ਚਾਹੀਦੀ ਕੱਪੜਿਆਂ ਨੂੰ।
ਪ੍ਰੈਸ ਪ੍ਰੂਸ ਤਾਂ ਮਾਰਨੀ ਚਾਹੀਦੀ। ਪਹਿਲਾਂ ਤਾਂ ਮੈਂ ਇਸ ਚੀਜ਼ ਤੇ ਹੋਇਆ ਵੀ ਪਰਸੋਂ ਨੂੰ ਪ੍ਰੋਗਰਾਮ ਆ ਤੁਹਾਡੇ, ਤੁਸੀਂ ਅੱਜ ਕੱਪੜੇ ਖਰੀਦਦੇ
ਨਹੀਂ ਕੋ, ਮੈਂ ਤੈਨੂੰ ਪਹਿਲਾਂ ਹੀ ਦੱਸ ਲਈ ਗੱਲ ਵਿੱਚ ਵੀ ਮੈਂ ਕੱਪੜੇ ਖਰੀਦਣੇ ਨਹੀਂ ਸੀਗੇ।
ਨਹੀਂ ਸੀਗੇ। ਫਿਰ ਤੁਸੀਂ
ਤੂੰ ਅੱਜ ਮੈਨੂੰ ਪ੍ਰੈਸ ਦੀ ਗੱਲ ਤਾਂ ਸੁਣ ਲੈ ਵੀ ਪ੍ਰੈਸ ਕਰਕੇ ਆਉਣਾ ਪੈ ਗਿਆ।
ਪ੍ਰੈਸ ਕਰਕੇ ਆਉਣਾ ਪੈ ਗਿਆ, ਠੀਕ ਹੈ।
ਜਦ ਮੈਂ ਪ੍ਰੈਸ ਲੱਗਿਆ ਕਰਨ, ਹਾਂਜੀ। ਨਾ ਤਾਂ ਕੁੜਤੇ ਕਾ ਪਜਾਮਾ ਮਿਲੇ, ਨਾ ਪਜਾਮੇ ਕਾ ਕੁੜਤਾ ਮਿਲੇ। ਕਿਸੇ ਦਾ ਰੰਗ ਕਿਸੇ ਹੋਰ ਗੈਲ ਮੈਚ ਹੋਈ ਜਾਵੇ, ਕਿਸੇ ਦਾ ਹੋਰ ਗੈਲ ਮੈਚ ਹੋਈ ਜਾਵੇ। ਉਹ ਕੁੜਤੇ ਪਜਾਮਿਆਂ ਦੀ ਕਦੇ ਚੱਕ ਕੇ ਦੂਆ ਪਜਾਮੇ ਦਾ ਹੋਰ ਕੁੜਤਾ ਪਾ ਲਿਆ, ਕਦੇ ਹੋਰ ਪਾ ਕੇ। ਹੁਣ ਜਦ ਫਿੱਟਦੇ ਫਿੱਟਦੇ ਰੰਗ ਵਧੀਆ ਵਾਲੇ ਨੇ ਰੰਗ ਉਹ ਨਹੀਂ ਕਰਿਆ ਹੈਗਾ, ਥੋੜ੍ਹਾ ਜਿਹਾ ਉਹ ਦੂਏ ਨੇ ਮਾੜਾ ਜਿਹਾ ਕੋਈ ਘਸਮੈਲਾ ਮਹਾਂ ਵੀ ਇਹ ਤਾਂ ਜੁੜੇ ਨਹੀਂ। ਮੈਂ ਕਨਫਿਊਜ਼ ਹੋ ਗਿਆ ਬੈਠਾ ਬੈਠਾ।
ਓਕੇ।
ਫਿਰ ਮੈਂ ਆਪਣੇ ਮਿੱਤਰ ਪਿਆਰੇ ਨੂੰ ਯਾਦ ਕਰਿਆ ਵੀ ਦੋ ਦਿਨਾਂ ਵਿੱਚ ਮੈਨੂੰ ਕੁੜਤਾ ਪਜਾਮਾ ਕੌਣ ਸਿਉਂ ਕੇ ਦੇ ਦੂੰਗਾ?
ਜੱਗੀ।
ਜੱਗੀ।
ਸਤਿ ਸ਼੍ਰੀ ਅਕਾਲ ਜੀ।
ਯਾਰ ਮੈਂ ਜੱਗੀ ਨੂੰ ਯਾਦ ਕਰ, ਮੈਂ ਕਿਹਾ ਪਹਿਲਾਂ ਜੱਗੀ ਨੂੰ ਫੋਨ ਲਾ ਕੇ ਪੁੱਛਾਂ, ਬਾਕੀ ਕੰਮ ਬਾਅਦ ਚ।
ਬਾਕੀ ਕੰਮ ਬਾਅਦ ਚ।
ਜੱਗੀ ਕਹਿੰਦਾ, "ਬਾਈ ਜੀ ਜਾਨ ਮੰਗ ਲਓ, ਜਾਨ ਹਾਜ਼ਰ ਆ।" ਗੱਲ ਕਿਆ ਕਰਤੀ। ਫਿਰ ਮੈਂ ਸੋਚਿਆ ਵੀ ਨਹੀਂ, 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 ਵੀ ਸਰਪੰਚ ਸਾਹਿਬ ਨੂੰ ਯਾਦ ਕੀਤਾ ਜਾਵੇ।
ਚਲੋ, ਇਹ ਵਧੀਆ ਕੀਤਾ।
ਕੱਪੜਾ ਉਹ ਦਵਾਉਣਗੇ।
ਕੱਪੜਾ ਕੋਈ ਗੱਲ ਨਹੀਂ, ਅਸੀਂ ਦਵਾ ਦਾਂਗੇ ਜੀ। ਅਸੀਂ ਨਾਲ ਸੈਕਟਰੀ ਸਾਹਿਬ ਨਾਲ ਲਿਆਂਦੇ ਸਪੈਸ਼ਲ।
ਅੱਛਾ।
ਵੀ ਜੇ ਸਾਨੂੰ ਲੋੜ ਪੈ ਗਈ, ਅਸੀਂ ਦਵਾ ਦਾਂਗੇ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਨਾਬ, ਸਤਿ ਸ਼੍ਰੀ ਅਕਾਲ। ਬਹੁਤ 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 ਵਧੀਆ ਲੱਗਿਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਅਸੀਂ ਵੀ ਮਤਲਬ ਕਿ ਹੁਣ ਨਿਕਲਣ ਲੱਗੇ ਸੀ, ਤੁਸੀਂ ਸਾਨੂੰ ਬਸ ਤੁਸੀਂ 10-15 ਮਿੰਟ ਪਹਿਲਾਂ ਫੋਨ ਕਰਿਆ ਤਾਂ ਵੀ ਮੈਂ ਆ ਰਿਹਾ। ਹਾਂ। ਉਹ ਤਾਂ ਕੁਦਰਤੀ ਸੈਕਟਰੀ ਸਾਹਿਬ ਇੱਥੇ ਮਿਲ ਗਏ ਮੈਨੂੰ। ਇਹਨਾਂ ਨੂੰ ਅੱਗੇ ਕੰਮ ਥੋੜ੍ਹਾ ਜਿਹਾ, ਮੈਂ ਕਿਹਾ ਵੀ ਤੁਸੀਂ ਆ ਜਾਓ ਮੇਰੇ ਨਾਲ ਹੀ, ਹੁਣ ਪਹਿਲਾਂ ਆਪਾਂ ਨੂੰ ਵੀਰ ਨੂੰ ਕੱਪੜਾ ਪਸੰਦ ਕਰਵਾ ਦਈਏ।
ਠੀਕ ਹੈ ਗੱਲ।
ਫੇਰ ਉਹਦੇ ਬਾਅਦ ਕੰਮ ਜਿਹੜਾ ਹੈ ਕਿ ਸਰਕਾਰੀ ਕਰ ਲਾਂਗੇ ਆਪਾਂ।
ਗੱਲ ਇਹ ਵੀ ਗੱਲ ਠੀਕ ਹੈ, ਜਿਹੜੇ ਕੰਮ ਜ਼ਰੂਰੀ
ਤਾਂ ਕਰਕੇ ਉਹਨਾਂ ਦਾ ਆਪਾਂ ਬਹੁਤ ਕੀਮਤੀ ਸਮਾਂ ਨਾਲ ਲੈ ਕੇ ਇੱਥੇ ਬੈਠੇ ਹਾਂ। ਤੇ ਜਿਹੜਾ ਹੈਗਾ
ਨਹੀਂ, ਸਮਾਂ ਮੈਂ ਉਹਨਾਂ ਤੇ ਪਹਿਲਾਂ ਮੰਗ ਲਿਆ ਤਾਂ ਮੈਨੂੰ ਲੱਗਦਾ ਤੁਹਾਡਾ।
ਹਾਂ, ਮੰਗ ਤਾਂ ਲਿਆ ਸੀਗਾ, ਉੱਧਰ ਵੀ ਨਾਲ ਹੋ ਜਾਂਦਾ ਨਾ ਫਿਰ।
ਪਰ ਵਾਅਦਾ ਉੱਧਰ ਹੋ ਗਿਆ। ਨਿਭਾਉਣਾ ਪੈਂਦਾ ਜੇ ਜ਼ਿੰਮੇਵਾਰੀ ਬਹੁਤ ਤਕੜੀ ਹੈ ਪਿੰਡ ਦੀ ਹੈ।
ਨਿਭਾਉਣਾ ਸਾਰੇ ਪੈਣੇ ਆ। ਬਿਲਕੁਲ ਜੀ, ਪਿੰਡ ਦੇ ਉਹਨਾਂ ਕੋਲ ਚਾਰ ਪੰਜ ਪਿੰਡ ਆ, ਸਾਡੇ ਕੋਲ ਫੇਰ ਇੱਕ ਹੈਗਾ।
ਅਸੀਂ ਪਹੁੰਚ ਗਏ ਜੀ ਬੇਲੇ ਪਿੰਡ ਦੇ ਵਿੱਚ। ਹੁਣ ਉਰੇ ਹੈਗਾ ਜੀ ਸਾਡੇ ਫੌਜੀ ਸਾਹਿਬ ਦੀ ਦੁਕਾਨ ਆ ਜੀ, ਬੜੀ ਮਸ਼ਹੂਰ ਆ। ਬਹੁਤ ਲੰਬੇ ਸਮੇਂ ਤੋਂ ਅਸੀਂ ਬਹੁਤ ਕੱਪੜਾ ਲੱਤਾ ਇਹਨਾਂ ਕੋਲ ਤੇ, ਪਰ ਹੁਣ ਜਦੋਂ ਕੰਪੀਟੀਸ਼ਨ ਦਾ ਜ਼ਮਾਨਾ ਆ ਜਾਂਦਾ, ਸਾਨੂੰ ਰੋਪੜ ਥੋੜ੍ਹਾ ਨੇੜੇ ਲੱਗਦਾ ਏ। ਪਹਿਲਾਂ ਮੇਰੇ ਫਾਦਰ ਸਾਹਿਬ ਇੱਥੇ ਬਿਜਲੀ ਮਹਿਕਮੇ ਦੇ ਵਿੱਚ ਬੇਲੇ ਦੇ ਵਿੱਚ ਕਰਦੇ ਸੀਗੇ ਨੌਕਰੀ ਜੀ। ਫਿਰ ਤੁਹਾਨੂੰ ਪਤਾ ਵੀ ਇੱਥੇ ਨੌਕਰੀ ਕਰਨ ਕਰਕੇ ਉਹਨਾਂ ਦਾ ਮੂੰਹ ਮੁਲਾਹਜ਼ਾ ਬਹੁਤ ਸੀਗਾ ਇੱਥੇ। ਤਾਂ ਅਸੀਂ ਚਾਹੇ ਸੌਦੇ ਲੈ ਕੇ ਜਾਣੇ ਤਾਂ ਵੀ ਬੇਲੇ ਤੇ, ਠੀਕ ਹੈ, ਕੋਈ ਕੱਪੜਾ ਲੈ ਕੇ ਜਾਣਾ ਤਾਂ ਵੀ ਬੇਲੇ ਤੇ, ਨਾਲੇ ਇੱਥੇ ਆਧਾਰ ਸੁਧਾਰ ਵੀ ਜਦ ਮਰਜ਼ੀ ਕੱਪੜੇ ਪੈਸੇ ਦੇ ਜਿਓ, ਕਿਉਂਕਿ ਉਹ ਸਮੇਂ ਇਹੋ ਜਿਹੇ ਤੇ ਜਦ ਕਿਹੜੇ ਰੁਪਈਏ ਜੁੜਦੇ ਤੇ ਬਰਾਬਰ ਬਰਾਬਰ ਜਿਹਾ ਹੀ ਕੰਮ ਚੱਲਦਾ ਹੁੰਦਾ ਸੀਗਾ।
ਸੋਹਣੀ ਵਾਲਾ ਕੰਮ ਚੱਲੀ ਜਾਂਦਾ।
ਤੇ ਫਿਰ ਹੁਣ ਮੈਂ ਕਾਫੀ ਲੰਬੇ ਸਮੇਂ ਤੋਂ ਪਿੱਛੇ ਵੀ ਦੋ ਚਾਰ ਵਾਰ ਸੂਟ ਮੈਂ ਇੱਥੇ ਤੇ ਲੈ ਕੇ ਗਿਆ, ਤੇ ਮੈਨੂੰ ਠੀਕ ਲੱਗਿਆ ਕੱਪੜਾ ਉਰੇ, ਤਾਂ ਕਰਕੇ ਮੈਂ ਇਹਨਾਂ ਕੋਲੇ ਆਉਣਾ ਸ਼ੁਰੂ ਕਰਤਾ। ਨਹੀਂ ਪਹਿਲਾਂ ਰੋਪੜ ਜ਼ਰੂਰ ਤੇ ਜਾਣੀ ਸਾਡੀਆਂ ਲੇਡੀਜ਼ ਹੈਗੀਆਂ ਰੋਪੜ ਨੂੰ ਦੌੜਦੀਆਂ, ਬੰਦੇ ਅਸੀਂ ਇੱਧਰ ਸ਼ਿਪਦੀ ਵਾਲੀ ਸਾਈਡ ਨੂੰ ਆ ਜਾਂਦੇ ਪਿੰਡ ਦੇ।
ਸਹੀ ਗੱਲ ਹੈ ਜੀ, ਇਹ ਤਾਂ ਹੈ। ਬਾਕੀ ਪੱਗਾਂ ਦਾ ਇਹਨਾਂ ਦਾ ਹੁੰਦਾ ਮੋਸਟਲੀ ਵੀ ਰੰਗ ਛੇਤੀ ਜਾਂਦਾ ਨਹੀਂ ਹੈਗਾ। ਜਿਵੇਂ ਹੁਣ ਆਹ ਬੰਨ੍ਹੀ ਹੋਈ ਹੈ, ਮੈਂ ਕਾਫੀ ਲੰਬੇ ਟਾਈਮ ਤੋਂ ਲਈ ਹੋਈ ਇਹਨਾਂ ਤੋਂ ਪੱਗ ਇਹ।
ਅੱਛਾ, ਅੱਛਾ, ਅੱਛਾ।
ਤੇ ਉਦਾਂ ਦੀ ਉਹ ਗ੍ਰੇਸ ਬਣੀ ਹੋਈ ਹੈ।
ਤੇ ਹੁਣ ਮੈਨੂੰ ਕੱਪੜਾ ਕਰਾ ਨੂੰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਇਹਨਾਂ ਦੀ ਸ਼ਾਪ ਦੇ ਉੱਪਰ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਆ। ਤੇ ਇਲਾਕੇ ਦੇ ਵਿੱਚ ਵੈਸੇ ਮਸ਼ਹੂਰ ਹੈ ਜੀ ਇਹ ਪੂਰੇ, ਇਹਨਾਂ ਦੀ ਸ਼ਾਪ। ਪਰ ਹੁਣ ਗਾਹਾਂ ਗਾਹਾਂ ਹੋਰ ਜ਼ਮਾਨਾ ਆਈ ਜਾਂਦਾ, ਲੋਕ ਨਵੇਂ ਨਵੇਂ ਟੇਸਟ ਦੇਖਦੇ ਆ, ਪੁਰਾਣਿਆਂ ਨੂੰ ਛੱਡ ਕੇ। ਲੈ ਭਾਈ ਦੇਖ ਤੇਰੇ ਕਿਆ ਮਿੱਤਰਾ, ਹੁਣ ਮੈਨੂੰ ਅੱਜ ਲੱਗਦਾ ਵੀ ਮੈਨੂੰ ਕਲਰਫੁੱਲ ਲੈ ਕੇ ਜਾਣਾ ਚਾਹੀਦਾ ਨਾ।
ਹਾਂਜੀ, ਹੁਣ ਚਿੱਟੇ ਤਾਂ ਆਪਣੇ ਕੋਲ ਵਾਧੂ ਹੋਏ ਵੇ।
ਮੈਂ ਤਾਂ ਆਪ ਉਹੀ ਕਹਿੰਦਾ ਵੀ ਉਲਝਿਆ ਵਾ ਕੰਮ ਚਿੱਟੇ ਵਾਲਾ ਤਾਂ।
ਚਿੱਟੇ ਵਾਲਾ ਕੰਮ ਮੈਂ ਘਰੇ ਦੇਖੇ ਜਾ ਕੇ, ਮੈਂ ਹੁਣ ਛੋਟੇ ਭਾਈ ਦਾ ਵਿਆਹ ਆਉਣਾ ਫਰਵਰੀ ਦੇ ਵਿੱਚ, ਕੁੜਤਾ ਮੈਂ ਸੋਚਿਆ, ਮੈਂ ਕਿਹਾ ਚੱਲ ਚਿੱਟਾ। ਮੇਰੇ ਘਰ ਵਾਲੇ ਨੇ ਸੱਤ ਕੁੜਤੇ ਪਜਾਮਾ ਲਿਆ ਕੇ ਮੇਰੇ ਮੂਹਰੇ ਸਿੱਟ ਤੇ, ਕਹਿੰਦੀ ਆਹ ਚਿੱਟੇ ਕਿੱਥੇ ਪਾਉਣੇ ਆ?
ਗੱਲ ਵੀ 16 ਆਨੇ ਆ। ਆਹ ਚੀਜ਼ ਦੇਖ ਤਾਂ ਕਿਆ ਹੈ?
ਤੇ ਹੋਰ ਰੰਗ ਪਸੰਦ ਆਏ ਨੇ, ਪਰ ਆਹ ਚੀਜ਼ ਵਧੀਆ ਲੱਗ ਰਹੀ ਹੈ, ਗ੍ਰੇਸ ਜੀ ਦੀ ਬਹੁਤ ਵਧੀਆ ਆਉਂਦੀ ਹੈ।
ਹੈ ਹੀ ਅਲੱਗ ਹੈ ਜੀ, ਸਪੈਸ਼ਲ ਵਿਆਹਾਂ ਵਾਲੀ ਜੀ।
ਕਿਆ ਬਾਤ ਹੈ। ਇਹ ਕਿਹੜਾ ਕੱਪੜਾ ਕਹਿੰਦੇ ਜੀ ਇਹਨੂੰ? ਹੈਂ ਜੀ? ਗੀਜ਼ਾ ਕਾਟਨ। ਅੱਛਾ, ਗੀਜ਼ਾ ਕਾਟਨ ਆਹ ਲਿਖਿਆ ਹੋਇਆ ਇਹਦੇ ਪਰ।
ਅੱਛਾ।
ਇਜਿਪਸ਼ੀਅਨ ਗੀਜ਼ਾ ਕਾਟਨ।
ਪੰਜ ਰੰਗ ਜਿਹੜੇ ਚੱਲਦੇ ਨੇ ਅੱਜ ਕੱਲ੍ਹ।
ਠੀਕ ਹੈ ਜੀ।
ਭਾਈ, ਮੈਂ ਤੁਹਾਡੇ ਕੋਈ ਇਹਨਾਂ ਦੇ ਕੋਈ ਕਲਰ ਹੁੰਦਾ ਹੈਗਾ ਜੀ ਕੋਈ?
ਹਾਂ?
ਕਲਰ ਹੈਗਾ ਜੀ ਕੋਈ ਕਲਰ?
ਇਹਨਾਂ ਦੇ ਵਿੱਚ ਤੇ?
ਇਹਨਾਂ ਦੇ ਵਿੱਚੋਂ
ਨਹੀਂ, ਮੇਰੇ ਕੋਲ ਨਹੀਂ ਹੈਗਾ ਇਸ ਕਲਰ। ਬਸ।
ਆਇਆ ਰੰਗ ਦਾ ਪਤਾ ਲੱਗਦਾ, ਅਲੱਗ ਚੀਜ਼ ਦਿਖੂਗੀ।
ਕਲਰ ਹੀ ਵੱਖਰੀ ਹੈ।
ਇਹ ਵੀ ਦੇਖ ਲੈਂਦੇ ਤੇ ਆਹ ਵੀ ਠੀਕ ਲੱਗਦਾ ਕੁਛ ਮੈਨੂੰ।
ਕੰਮ ਹੋ ਗਿਆ ਭਾਜੀ।
ਹੈਂ?
ਗੰਨੇ ਵਾਲਾ ਕੰਮ।
ਗੰਨੇ ਵਾਲੇ ਕੰਮ 'ਚ ਵੜ ਗਿਆ।
ਆਹ ਕਲਰ ਵਧੀਆ ਵੈਸੇ। ਇਹ ਹੈ ਨਾ, ਉਹ ਸਿਲਵਰ ਜਿਹਾ ਕਲਰ ਹੈ।
ਵੈਸੇ ਕਿਆ ਕਿਆ ਕੁਛ ਪ੍ਰਾਈਸ ਪ੍ਰੂਸ ਕਿਆ ਇਹਦਾ ਦੱਸੋ ਕੁਛ।
ਸਾਰੇ ਦੱਸ ਦਿੰਦੇ ਜੀ।
ਹਾਂ। ਉਧਰ ਨੂੰ ਨਾ ਜਾਓ ਤੁਸੀਂ, ਇਹ ਪੰਜੇ ਕਲਰਾਂ 'ਚੋਂ ਦੱਸੋ। 1500 ਰੁਪਏ ਦਾ ਸੂਟ, 3.5 ਮੀਟਰ ਵਾਲਾ ਹੈ। ਥੋੜ੍ਹਾ ਜਿਹਾ ਮਹਿੰਗਾ ਨਹੀਂ ਦੱਸਦੇ ਤੁਸੀਂ?
ਕੁਆਲਿਟੀ ਦੇ ਹਿਸਾਬ ਨਾਲ।
ਨਹੀਂ, ਕੁਆਲਿਟੀ ਤਾਂ ਸਾਨੂੰ ਵੀ ਪਤਾ, ਕੁਆਲਿਟੀ ਤਾਂ ਪਾਉਂਦੇ ਹੀ ਅਸੀਂ, ਵਿਦਆਊਟ ਕੁਆਲਿਟੀ ਵਾਲੇ ਦਾ ਕੰਮ ਨਹੀਂ ਹੈਗਾ।
ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਦਿਖਾਤੇ ਜੀ ਅਸੀਂ।
ਅੱਛਾ।
ਜਿਹੜੀ ਆਹ ਚੀਜ਼ ਸੀਗੀ।
ਹਾਂ।
ਥੋੜ੍ਹੀ ਨਾਰਮਲ ਸੀ।
ਆਹ।
ਸਮਝ ਗਿਆ ਤੁਹਾਡੀ ਗੱਲ ਮੈਂ, ਸਮਝ ਗਿਆ, ਸਮਝ ਗਿਆ।
ਥੱਲੇ ਵਾਲਾ ਸਿਰਫ ਸਰਦੀਆਂ ਵਾਲਾ ਹੀ ਆ, ਉਹ ਹੁਣੇ 2 ਮਹੀਨੇ ਪੈਣਾ ਜੀ।
ਇਹ ਜਿਹੜੀ ਕੁਆਲਿਟੀ ਸਭ ਤੋਂ ਬੈਟਰ ਹੈ।
ਆਹ ਫਿਰ ਇਹ ਵਿਆਹ ਸ਼ਾਦੀ ਨੂੰ ਪਾਉਣ ਵਾਲੀ ਸਪੈਸ਼ਲ।
ਵਿਆਹ ਸ਼ਾਦੀ ਜੋ ਕਿੰਨੇ ਦਾ ਲੱਗਦਾ ਤੁਹਾਨੂੰ ਇਹ? ਫਿਰ ਮੈਨੂੰ ਲੱਗਦਾ ਤੁਸੀਂ ਰੋਪੜ ਨੂੰ ਭੇਜੋਗੇ, ਗੱਡੀ ਸਾਡੀ ਤਿਆਰ ਹੀ ਖੜ੍ਹੀ ਹੈ ਵੈਸੇ। ਹਾਂ।
ਗੱਡੀ ਤਿਆਰ ਹੈ ਅਸੀਂ। ਹੋਰ ਕੰਮ ਪੰਜਾਬ ਤੋਂ ਜਾਂਦੇ ਜਾਂਦੇ ਸੈਕਟਰੀ ਸਾਹਿਬ ਨੂੰ ਚੜ੍ਹਨਾ, ਰੋਪੜ ਪਹੁੰਚ ਜਾਣਾ।
ਹਾਂ।
ਬੰਦੇ ਵੀ ਸਾਰੇ ਤਿਆਰ ਹੈ।
ਬੰਦੇ ਵੀ ਤਿਆਰ ਹੈ, ਕਹਿੰਦਾ ਜਾਣ ਨੂੰ ਕਹਿੰਦਾ, ਠੀਕ ਹੈ।
ਪਰ ਚਲੋ ਇੱਥੇ ਦੇਖੋ ਇੱਕ ਵਾਰੀ ਪਹਿਲਾਂ।
ਹਾਂ, ਪਰ ਦੇਖ ਲੈਂਦੇ।
ਰੇਟ ਬਣ ਜਾਣਾ ਵੈਸੇ ਤਾਂ।
ਬਣੇ ਜਾਣਾ, ਬਣੇ ਜਾਣਾ ਰੇਟ ਨਾ। ਚੱਲ ਫਿਰ ਠੀਕ ਹੈ। ਲਓ ਜੀ ਭਾਈ, ਹਟਦੇ ਨਹੀਂ ਹੈਗੇ, ਇਹਨਾਂ ਨੇ ਮੇਰੇ ਕੋਲ ਧੱਕਾ ਕਰਤਾ ਮੁੰਡਿਆਂ ਨੇ, ਕਹਿੰਦੇ ਤੂੰ ਪੰਪ ਪੁੰਪ ਜੇ ਦੇ ਕੇ ਦੋ ਦਵਾ ਤੇ ਇੱਕ ਲੈਣ ਦੀ ਜਗ੍ਹਾ।
ਫਿਰ ਹੁਣ ਦੋਹੇ ਕਲਰ ਵਧੀਆ ਸੀਗੇ।
ਦੋਨੇ ਕਲਰ ਵਧੀਆ ਭਾਈ।
ਦੇਖ ਲੈਂਦੇ ਹਾਂ ਸੈਕਟਰੀ ਸਾਹਿਬ ਕਿੱਧਰ ਗਏ। ਇੱਕ ਤਾਂ ਜੀ ਆਹ ਕਲਰ ਹੋ ਗਿਆ ਜੀ,
ਉਹਨਾਂ ਨੇ ਅਸਲ 'ਚ 12 ਵਜੇ ਦਾ ਟਾਈਮ।
ਬਾਕੀ ਨਿਆਣਿਆਂ ਦੇ ਕੱਛੇ ਦੇ ਵੀ ਇਹਨੇ ਵੀ ਵਿੱਚ ਵਿੱਚ ਕਟਵਾ ਲਿਆ ਮਿਸਤਰੀ ਨੇ, ਨਿਆਣੇ ਦੇ ਕੱਛੇ ਵੀ ਵਿੱਚ ਦੀ ਬਣਾਉਣੇ ਆ।
ਕੱਛੇ ਪਹਿਲਾਂ ਭਾਈ।
ਇਹਦੇ ਥੋੜ੍ਹੀ ਜਿਹੀ ਗੁੰਜਾਇਸ਼ ਹੈਗੀ, 15 ਕੁ ਸੈਂਟੀਮੀਟਰ ਵੱਧ ਕਰ ਦਿੰਦਾ। ਮੈਂ ਤਾਂ ਆ ਜੂਗਾ ਬਾਅਦ ਚ। ਮੈਂ ਤਾਂ ਹੀ ਮਿਣ ਕੇ ਦੇਖਿਆ ਫਿਰ ਉਹ ਪੂਰਾ ਪੂਰਾ ਰਹਿ ਜੂਗਾ ਨਾ।
ਸਹੀ ਹੈ ਭਾਈ, ਸਹੀ ਹੈ। ਹਾਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਉਹ ਜੇਬਾਂ ਦਿੱਕਤ ਆਉਂਦੀ, ਬਾਕੀ ਸਹੀ ਰਹਿ ਜਾਂਦੀ।
ਜਿਹੜਾ ਅਸੀਂ ਕਰ ਸਕਦੇ ਹਾਂ 15 ਵਧਾ।
ਬਸ ਠੀਕ ਹੈ।
ਤੇ ਇੱਕ ਕਲਰ ਲੈ ਲਿਆ ਜੀ ਆਹ। ਉਹ ਆ ਜਾ ਭਾਈ, ਮੈਂ ਵੀ ਜਾਣਾ, ਕਾਹਲੀ ਆ, ਵਿਆਹ ਹੈ ਘਰ। ਹਾਂ, ਹੈਗਾ ਬੰਦਾ ਤੇਰੇ ਕਿਤੇ, ਦੂਆ ਬੰਦਾ ਕਿਤੇ ਚੱਲ ਗਿਆ ਜਿਹੜਾ ਮੈਂ ਨਾ ਕਰਕੇ ਦੇਖੀ ਕਿਤੇ ਗਲਤ ਨਾ ਮਿਣ ਮੁਣ ਲਈ ਕਿਤੇ।
ਨਹੀਂ, ਨਹੀਂ, ਗਲਤ ਨਹੀਂ ਮਿਣਨਾ, ਨਾਪ ਤਾਂ ਹੈਗਾ, ਮੈਂ ਲੈ ਲਿਆ ਪਹਿਲਾਂ, ਮੈਂ ਕਮਰੇ ਨਾਪ ਲਈ ਬਸ।
ਅੱਛਾ, ਬਸ ਕੱਲੀ ਕਮਰੇ? ਚੱਲ ਦੇਖ, ਨਾਲੇ ਕਹਿੰਦਾ ਘੇਰਾ ਘੂਰਾ ਛੋਟਾ ਬੜਾ ਕਰਨਾ।
ਉਹ ਤਾਂ ਕਰ ਲੂੰਗਾ ਯਾਰ।
ਆਹ ਤਾਂ ਹੁਣ ਕੱਪੜਿਆਂ ਦੇ ਉੱਪਰ ਦੇ ਨਾਪਦਾ।
ਨਹੀਂ, ਨਹੀਂ ਯਾਰ।
ਟਾਈਟ ਜਿਹਾ ਕਰੀ ਯਾਰ, ਬਹੁਤ ਜ਼ਿਆਦਾ ਟਾਈਟ ਕਰਦੀ।
ਠੀਕ ਆ।
ਹੁਣ ਕੱਪੜਿਆਂ ਦੇ ਉੱਪਰ।
ਹੁਣ ਦੇਖੋ, 2 ਇੰਚ ਦਾ ਫਰਕ ਪੈ ਗਿਆ ਕਮਰ ਦਾ ਤੁਹਾਡੇ ਪਹਿਲਾਂ ਨਾਲੋਂ।
ਕਿੰਨਾ?
ਪਹਿਲਾਂ 43 ਇੰਚ ਕਮਰ ਸੀ ਤੁਹਾਡੀ।
ਭਾਈ ਜੀ, ਫਿਰ ਢਿੱਲੇ ਆ, ਐਂ ਗਿਰੀ ਜਾਂਦੇ ਥੱਲੇ ਨੂੰ।
43.5, ਹੁਣ 41.5 ਹੈ।
2 ਇੰਚ ਦਾ ਫਰਕ ਨਹੀਂ ਪਿਆ। ਤੁਸੀਂ ਪਹਿਲਾਂ ਪਜਾਮੇ ਢਿੱਲੇ ਸੀਂਤੇ ਪਏ ਆ, ਉਹਦੇ ਥੱਲੇ ਤੁੱਕੀਆਂ ਜਿਹੀਆਂ ਵੀ ਟੁੱਟ ਗਈਆਂ। ਵੈਸੇ ਕਾਹਨੂੰ ਸੁਣਦਾ ਮੈਂ ਇੱਥੇ ਲੱਗਿਆ ਸੁਣਨੇ, ਉਹ ਤੁੱਕੀਆਂ ਜਿਹੀਆਂ ਲਾ ਕੇ ਭੇਜੀਆਂ ਜਿਹੜੀਆਂ।
ਤੁੱਕੀਆਂ ਵਾਲਾ ਕੰਮ ਲੋਟ ਨਹੀਂ ਆਉਂਦਾ ਇਹਨਾਂ ਦਾ।
ਹਨਾ, ਤੁੱਕੀਆਂ ਦਾ ਚੱਕਰ ਕੋਈ ਥੋੜਾ ਜਿਹਾ ਹਨਾ।
ਚੱਕਰ ਹੈ ਇਹ।
ਇਹ ਤੁੱਕੀ ਵਧੀਆ ਨਹੀਂ ਬਣਾ ਕੇ ਲਾਉਂਦੇ ਹੈਗੇ। ਇਸ ਵਾਰ ਵਧੀਆ ਲੱਗ, ਜੇ ਕੱਪੜਾ ਵਧੀਆ ਲੱਤਾ ਪਰ ਤੁੱਕੀ ਵੀ ਤਾਂ ਵਧੀਆ ਲੱਗਣੀ ਚਾਹੀਦੀ।
ਇਹ ਵਧੀਆ ਲੱਗੂਗਾ।
ਡਬਲ ਸੀਣ ਮਾਰਦੀ ਉਹਨੂੰ।
ਡਬਲ ਮਾਰ ਦਿੰਦਾ।
ਹੋਰ ਕਿਆ।
ਪੈਂਟ ਵਾਲੀ ਹੈ ਯਾਰ।
ਨਹੀਂ ਸੁਣੀ, ਪਤਾ ਕਿਆ ਕਰਿਆ ਪਤਾ ਮੈਂ? ਤੁਸੀਂ ਕਿਆ ਕਰਿਆ ਪਤਾ? ਆਹ ਤੁੱਕੀ ਬਣਾ ਕੇ ਇਹਦੇ ਗਾਹਾਂ ਤੁਸੀਂ ਹੋਰ ਤੁੱਕੀ ਜਿਹੀ ਲਾਤੀ ਇੱਕ, ਉਹੀ ਟੁੱਟ ਗਈਆਂ। ਜਦ ਕਿ ਇਹ ਤੁੱਕੀ ਦੇ ਵਿੱਚ ਇੱਥੇ ਗਲੀ ਕੱਢੋ ਉਹਨੂੰ।
ਪੈਂਟ ਵਾਲਾ ਬਣਾ ਦਿੰਦੇ, ਪੈਂਟ ਵਾਲਾ, ਪੈਂਟ ਵਾਲਾ ਲਾਣੀ ਆ, ਜਿੱਦਾਂ ਪੈਂਟ ਲਾਈ, ਆਹੀ ਲਾਣੀ ਆ।
ਹੈ ਹੀ ਨਹੀਂ ਤੇਰੇ ਉਰੇ, ਆਹ ਤਾਂ ਹੈਗੀਆਂ ਹੀ ਐ। ਇਹ ਫਿਰ ਬੈਲਟ ਲਾਉਣੀ ਪਿਆ ਕਰਨੀ।
ਨਹੀਂ, ਬੈਲਟ।
ਉਹ ਤੁੱਕੀ ਤਾਂ ਐਂ ਤੀ ਵੀ ਜੇ ਕਿਤੇ ਮਾੜਾ ਮੋਟਾ ਢਿੱਲੀ ਮਿੱਸੀ ਐ।
ਉਹ ਤਾਂ ਕਹਿੰਦਾ ਤੁੱਕੀਆਂ ਸੇਬਾ ਮਨ ਹੋ ਜੇ ਕਰੂ ਵਿੱਚ ਨੂੰ ਪਾ ਕੇ।
ਇਹ ਉਹਦੇ ਨਾਲੋਂ ਵਧੀਆ ਭਾਈ, ਇਹ ਉਹਦੇ ਨਾਲੋਂ ਵਧੀਆ ਹੈ, ਕਾਹਤੇ ਵਧੀਆ ਹੈ? ਬੈਲਟ ਲਾਓ।
ਬੈਲਟ ਲਾਓ।
ਬੈਲਟ ਲਾ ਕੇ ਵਧੀਆ ਬਣ ਜਾਂਦੇ।
ਇਹਦੇ ਕੋਲ ਨਾਲੇ ਮੇਰਾ ਨਾਪ ਲੱਭਣਾ ਨਹੀਂ, ਇਹ ਵੀ ਗਾਰੰਟੀ ਹੈ।
ਨਾ ਹੈਗਾ ਨਾਪ ਲਿਖਿਆ ਹੈ।
ਹੋ ਹੀ ਸਕਦਾ।
ਪੱਕਾ, ਮੈਂ ਕਿਹਾ ਪੁਰਸ਼ੋਤਮ ਸਿੰਘ ਲਿਖਿਆ ਮਾਲਾ ਬਾਈ ਨੇ।
ਯਾਰ ਨਹੀਂ ਹੋ ਸਕਦਾ। ਮੈਂ ਤੁਹਾਨੂੰ ਦੱਸਤਾ ਤਾਂ ਕਹਿਣਾ, ਹਾਂ ਲੈ ਉਹ ਤਾਂ ਕਾਪੀ ਹੋ ਗਈ ਸੀ, ਉਹ ਐਂ ਕਹਿ ਦੇਣਾ ਦੇਖੀ ਨੇ।
ਹਾਂ।
ਨਹੀਂ, ਨਹੀਂ, ਪੱਕਾ ਲਿਖਿਆ ਹੋਇਆ। ਮੈਂ ਕੱਲ੍ਹ ਪੜ੍ਹਦਾ, ਮੈਂ ਨਾਪ ਲੱਭਦਾ ਸੀ ਕੱਲ੍ਹ। ਮੈਂ ਕੱਲ੍ਹ ਦੇਖਿਆ ਸੀ।
ਕੱਲ੍ਹ ਲੱਭਦਾ ਤਾਂ ਨਾਪ ਕੱਪੜੇ ਨੂੰ, ਅੱਜ ਕਿਹਾ ਇਹਨੂੰ ਮੈਂ ਤੇ ਗੱਲਾਂ।
ਨਹੀਂ, ਮੇਰੇ ਵੈਸੇ ਨਿਗਾਹ ਪੈ ਗਿਆ, ਮੈਂ ਪੜ੍ਹਿਆ।
ਅੱਛਾ, ਫੇਰ ਠੀਕ ਹੈ, ਉਹ ਸ਼ੁਕਰ ਹੈ ਵਾਹਿਗੁਰੂ ਦਾ। ਮੈਂ ਕਿਹਾ ਦੇਖ ਲੈ ਗੱਲਾਂ ਕੀ ਗੱਲਾਂ ਮਾਰਦਾ, ਉੱਪਰ ਦੀ ਫੜਦਾ।
ਮਾਲਾ ਪੜ੍ਹਿਆ ਮੈਂ ਕੱਲ੍ਹ।
ਹੈ ਨਹੀਂ।
ਇਹ ਤਾਂ ਨਹੀਂ।
ਨਾਲੇ ਮੇਰਾ ਨੰਬਰ ਵੀ ਦੇ ਮੈਨੂੰ ਲੱਗਦਾ।
ਯਾਰ, ਇਹ ਕੱਪੜਾ ਜਿਹੜਾ ਆਪਣਾ ਪੈਂਟ ਵਾਲੇ ਕੱਪੜੇ ਵਰਗਾ ਨਹੀਂ ਹੈ, ਇੰਨਾ ਮੋਟਾ ਇਹ, ਜਿਵੇਂ ਪੈਂਟ ਵਾਲਾ ਕੱਪੜਾ ਹੁੰਦਾ ਹੈ।
ਫਿਰ ਮੈਨੂੰ ਆਪ ਉਹੀ ਲੱਗੀ ਜਾਂਦਾ ਜਿਹੜਾ ਕੱਪੜਾ ਨਾ, ਇਹ ਮੈਨੂੰ ਹੋਰ ਤਰ੍ਹਾਂ ਦਾ ਦਵਾਤਾ ਤੁਸੀਂ ਯਾਰ ਇਹ। ਪਰ ਜੇ ਤੁਸੀਂ ਦਵਾਤਾ, ਮੈਨੂੰ ਵਿਸ਼ਵਾਸ ਤੁਹਾਡੇ ਤੇ ਹੈ।
ਹਾਂ, ਆਹ ਜਿਹੜਾ ਕੱਪੜਾ ਪਿਆ ਹੈ ਤੇਰੇ ਕੋਲ, ਆਹ ਜਿਹੜਾ ਕੱਪੜਾ ਪਿਆ ਹੈ, ਇਹ ਹਲਕਾ ਬਹੁਤ ਹੈ।
ਹਨਾ?
ਜੇ ਆਪਾਂ ਨੇ ਪੈਂਟ ਵਾਲਾ
ਯਾਰ, ਮੈਂ ਆਹ ਦੱਸ ਮੈਨੂੰ ਕਿਆ ਫਰਕ ਆ? ਹਲਕਾ ਤਾਂ ਸਹੀ ਹੈ, ਲੱਗਦੇ ਦੋਨੇ ਇੱਕੋ ਜਿਹੇ ਦੇਖਣ
ਭਾਈ, ਹਲਕਾ ਇਹ ਹੈਗਾ ਜੀ ਗ੍ਰੇਸ ਕਾਟਨ ਆ ਇਹ, ਇਹ ਸਿਲਕ ਜ਼ਿਆਦਾ ਹੈਗਾ।
ਮਤਲਬ ਪਾਉਣਾ ਦਾ ਆ ਵੀ 10 12 ਹੈ, ਥੋੜਾ 10 12 ਆਹ ਪਾਉਣਾ।
ਮੈਂ ਕਾਹਤੋਂ ਕਹਿੰਦਾ ਤੈਨੂੰ ਵੀ ਦੂਆ ਲੈ ਲਾ, ਤੂੰ ਕਹਿੰਦਾ ਮੇਰਾ ਬਜਟ ਦੇਖਦਾ, ਤੂੰ ਐਂ ਕਰਦਾ, ਮੈਂ ਵੀ ਚੁੱਪ ਹੋਇਆ।
ਅੱਛਾ, ਨਹੀਂ, ਫਿਰ ਤੁਹਾਨੂੰ ਲੈ ਜਾਣ ਦਾ ਫਾਇਦਾ ਕੀ ਹੋਇਆ ਮੈਨੂੰ ਜੇ ਮੇਰੀ ਮੰਜੀ ਬਣਾਉਣੀ?
ਮੈਂ ਇਸ਼ਾਰੇ ਕਰ ਸਕਦਾ ਵੀ ਆਹ ਲੈ ਲੈ ਵੀਰੇ ਯਾਰ।
ਅੱਛਾ, ਮੈਨੂੰ ਆਹ ਕੱਪੜੇ ਦੀ ਸਿਲਕ ਜੀ ਵਧੀਆ ਲੱਗੀ ਤੇ ਫਿਰ ਮੈਨੂੰ ਇਹੋ ਜਿਹਾ ਹੋਰ ਦਵਾ ਦਿੰਦਾ। ਚੱਲ ਕੋਈ ਨਹੀਂ, ਹੁਣ ਅਗਲੀ ਵਾਰ ਇਹਦੇ ਨਾਲ ਦੇ ਦਵਾਈ, ਠੀਕ ਹੈ?
ਪਰ ਇਹ ਬਾਈ ਤੇਰੇ ਫਟ ਜਾਣਾ, ਮੈਂ ਦੱਸਾਂ ਉਹ ਵਾਲਾ।
ਕਾਹਤੇ?
ਹਲਕਾ ਜਿਹਾ ਜ਼ਿਆਦਾ ਲੱਗਿਆ ਮੈਨੂੰ ਉਹ। ਦੇ ਹੈ ਨਹੀਂ ਹਲਕਾ ਜਿਹਾ ਜ਼ਿਆਦਾ।
ਉਹ ਹੁਣ ਜੇ ਇਹਦੇ ਬਰਾਬਰ ਹੁਣ ਮੰਨ ਲੈ, ਆਹ 3.5 ਮੀਟਰ ਲੱਤਾ, ਜਾਂ ਆਹ 3.5 ਮੀਟਰ ਲਊਂਗੇ ਤਾਂ ਹੀ ਭਾਰਾ ਲੱਗੂ ਉਹ ਵੀ ਇੰਨਾ।
ਨਹੀਂ ਯਾਰ, ਓਨਾ ਕੁ ਖੋਲ ਲੈ।
ਹਾਂ, ਮਤਲਬ ਐਂ ਕਰਕੇ ਦੇਖਾਂ ਐਂ?
ਹਾਂ, ਐਂ ਕਰਕੇ ਦੇਖ।
ਵੀ ਐਂ ਪਤਲਾ ਜਿਹਾ ਹੈ।
ਪਤਲਾ ਜਿਹਾ, ਇਹ ਤਾਂ ਆਰ ਪਾਰ ਦਿਖਦਾ ਸਾਰਾ, ਉਹਦੇ ਆਰ ਪਾਰ ਦਿਖਦਾ ਨਹੀਂ ਨਾ ਹੈਗਾ।
ਹਾਂ, ਇਹ ਗਾੜ੍ਹਾ ਥੋੜਾ ਜਿਹਾ।
ਹਾਂ, ਗਾੜ੍ਹਾ ਥੋੜਾ ਜਿਹਾ ਕਿਤੇ, ਖਾਸਾ ਜ਼ਿਆਦਾ ਗਾੜ੍ਹਾ ਹੈ।
ਕਾਫੀ ਗਾੜ੍ਹਾ ਬਾਈ।
ਬਾਕੀ ਵੀ ਦੇਖ ਇੱਧਰ, ਆਪਾਂ ਤਾਂ ਫੋਰਮੈਨ ਨੂੰ ਲੈ ਕੇ ਤੇ ਸਿੱਧੀ ਜਿਹੀ ਗੱਲ।
ਹਾਂ, ਬਸ ਸਹੀ।
ਇਹ ਰੋਜ਼ ਕੱਪੜੇ 'ਚ ਰਹਿੰਦੇ ਸਵੇਰ ਤੋਂ ਸ਼ਾਮ ਤੱਕ, ਇਹਨਾਂ ਨੂੰ ਮਾੜੇ ਚੰਗੇ ਦਾ ਪਤਾ ਹੁੰਦੇ ਕਿਸੇ ਤੇ।
ਪੈਸੇ ਤਾਂ ਦਿੱਤੇ ਬਾਈ ਨੇ, ਇਨਕਮ ਦੇ ਦਿੱਤੇ ਜੀ ਆਪਾਂ ਨੇ, ਵਧੀਆ ਕੱਪੜਾ ਦਿੱਤਾ ਆਪਾਂ ਨੂੰ।
ਅੱਛਾ।
120 ਵਾਲੇ ਨੂੰ ਤੇ 500 ਵਾਲੇ ਨੂੰ ਮਾਰੋ ਜੀ ਉਹ।
ਹਾਂ।
ਆਹ ਵੀ ਗੱਲ ਹੈਗੀ। ਜੇ ਆਪਾਂ ਇਹੀ ਸੂਟ ਲੈਣੇ ਤਾਂ
ਲਓ ਜੀ, ਮਿਲਿਆ ਨਹੀਂ ਜੀ।
ਮਿਲਿਆ ਨਹੀਂ।
ਝੂਠਾ।
ਮੈਂ ਲੱਭ ਲੂੰਗਾ ਕੋਈ ਨਹੀਂ।
ਬਾਈ ਜੈਕਟ ਖੋਲ ਲੈ ਹੁਣ ਕਹਿੰਦਾ। ਇਹ ਰੋਟੀ ਹੈਗੀ ਤੇਰੀ।
ਨਹੀਂ, ਰੋਟੀ ਨਹੀਂ ਹੈਗੀ ਬਾਈ, ਹੈਗਾ ਤਾਂ ਨਾਮ। ਮਿਲਾ ਲਾਂਗੇ, ਕੋਈ ਗੱਲ ਨਹੀਂ ਬਾਅਦ ਚੋਂ।
ਲਓ ਵਾਹਿਗੁਰੂ।
ਇਹ ਤਾਂ ਬੜਾ ਮੋਟੇ ਘੱਟ ਵੀ ਹੈ ਜੀ, ਚੰਗਾ ਸਾਰਾ ਭਾਰ ਥੋੜੇ ਹੋ ਜਾਂਦੇ ਘੱਟਦੇ।
ਹਾਂ, ਥੋੜੇ ਹੋ ਗਏ ਬਸ।
44।
ਯਾਰ, ਮੈਂ ਤਾਂ ਛਾਤੀ 'ਚ ਕੱਢੀ ਨਹੀਂ ਸੀ ਬਾਹਰ ਨੂੰ। ਮੇਰਾ ਢਿੱਡ ਵਾਲਾ ਦੋਵੇਂ ਚੀਜ਼ਾਂ ਬਰਾਬਰ ਹੀ ਹੈ। ਛਾਤੀ, ਢਿੱਡ ਬੜਾ ਹੈ।
ਢਿੱਡ ਬੜਾ।
ਯਾਰ, ਆ ਯਾਰ। ਢਿੱਡ ਘੱਟ ਆ, ਫੇਰ ਠੀਕ ਹੈ ਯਾਰ। ਢਿੱਡ ਵਧਾਤਾ ਤਾਂ ਛਾਤੀ ਨਾਲ ਫੇਰ ਤਾਂ ਦੋਨੇ ਬਰਾਬਰ ਜਿਹੇ ਹੀ ਆ। ਵੈਸੇ ਜਿਹੜਾ ਪੱਲਾ ਐ ਇਕੱਠਾ ਜਾਂਦਾ, ਪੱਠਾ ਨਾ ਹੋਣ ਲਈ ਪੱਲਾ, ਬਸ ਇਹੀ ਤੇਰਾ ਤਜਰਬਾ ਦੇਖਣਾ ਬਸ।
ਜ਼ਿਆਦਾ ਟਾਈਟ ਨਾ ਕਰੀ। ਓਕੇ, ਬਾਅਦ ਚ ਮਿਲਦੇ ਹਾਂ। ਲਓ ਜੀ, ਹੁਣ ਆ ਗਈ ਜੁੱਤੀ ਦੀ ਵਾਰੀ ਸਰਪੰਚ ਨੂੰ। ਕਿਹਦਾ? ਦੀਪ ਬਾਈ ਠੀਕ ਹੈ, ਜਾਣੀ ਰਹਿੰਦੇ ਘਰੇ ਆ ਜ਼ਿਆਦਾ ਉਹ। ਆ ਲਓ ਜੀ, ਬਲੈਕ ਕਲਰ, ਇੱਕ ਬਰਾਊਨ ਕਲਰ। ਬਰਾਊਨ ਕਲਰ ਪਹਿਲਾਂ ਮੈਂ ਪਾ ਰਿਹਾ ਉਦਣ ਦੀਆਂ।
ਸੇਮ ਹੈ ਨਾਲੇ।
ਹਾਂ, ਸੇਮ ਹੀ ਹੈ, ਇਹਨਾਂ ਕੋਲ ਤੇ ਲੈ ਕੇ ਗਿਆ ਵਾਂ।
ਅੱਛਾ, ਅੱਛਾ, ਅੱਛਾ।
ਮਿਲਦੀ ਸਾਡੇ ਕੋਲ, ਅਸੀਂ ਰੱਖਦੇ ਹੀ ਪਹਿਲਾਂ।
ਇਹਨਾਂ ਕੋਲ ਮਿਲਦਾ ਮੇਰਾ ਨਾਪ।
ਹੁਣ ਦੋ ਇੱਕ ਵਿਕ ਗਿਆ ਤਾਂ ਹੁਣ ਫੇਰ ਮੰਗਾ ਕੇ ਰੱਖਾਂਗੇ।
ਹਾਂ।
ਸਾਡੇ ਕੋਲ ਮਿਲਦੀ ਆ, ਅਸੀਂ ਮੰਗਾ ਕੇ ਰੱਖਦੇ ਹਾਂ।
ਬਿਲਕੁਲ, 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 ਬਿਲਕੁਲ।
ਚਲੋ ਵਧੀਆ, ਸਪੈਸ਼ਲ ਦੁਕਾਨ।
ਇਹ ਤਾਂ ਗੱਲ ਹੈਗੀ ਹੈ। ਮੈਂ ਹੋਰ ਪਾਸੇ ਰੁਕੇ, ਸਾਰਾ ਬਾਜ਼ਾਰ ਛੱਡ ਕੇ ਆਇਆ ਪਿੱਛੇ।
ਹਾਂ, ਇਹ ਤਾਂ ਹੈ, ਸਿੱਧੇ ਰੁਕੇ, ਬ੍ਰੇਕ ਇੱਥੇ ਮਾਰੀ ਆ ਕੇ।
ਜਿੱਥੇ ਸਾਨੂੰ ਸੌਦਾ ਮਿਲਣਾ ਸਾਡਾ, ਉੱਥੇ ਹੀ ਮੇਰਾ ਬ੍ਰੇਕ, ਊਈਂ ਆਲੇ ਦੁਆਲੇ ਘੁੰਮਣ ਦਾ ਫਾਇਦਾ ਕਿਆ?
ਪਰਸੈਂਟ ਪਹਿਲਾਂ ਬੜੇ ਪੈਰ ਆਉਂਦੇ ਸੀ।
ਹਾਂ।
ਹੁਣ 100 ਚੋਂ 10 ਰਹਿ ਗਏ।
ਇਹ ਵੀ ਹੈ।
ਉਹਨਾਂ 10ਾਂ ਵਿੱਚੋਂ ਮੈਂ, ਮਤਲਬ 100 ਵਿੱਚੋਂ 10।
ਇਹਨਾਂ ਦਾ ਨਾਂ ਚੱਲਦਾ। ਬੈਠੋ ਚੱਲਦੀ।
ਠੀਕ ਹੈ ਜੀ।
ਇਹ ਗੱਲ ਤਾਂ ਠੀਕ ਹੈ। ਕਿਹੜੀ ਲੈ ਲਈਏ ਫਿਰ? ਬਰਾਊਨ ਲੈ ਲਈਏ ਕਿ ਬਲੈਕ ਲੈ ਲਈਏ?
ਬਲੈਕ ਤਾਂ ਅਸੀਂ ਪਹਿਲਾਂ ਪਾਈ, ਬਲੈਕ ਵਾਲੀ ਪਾ ਲਓ।
ਵੀ ਬਰਾਊਨ ਮੈਂ ਪਹਿਲਾਂ ਪਾਈ ਵੀ ਹੈ ਨਾ।
ਨਾ, ਅਸੀਂ ਵੋਟ ਕੁਰਸੀ ਸਾਨੂੰ ਚਾਹੀਦੀ,
ਬਲੈਕ ਵਾਲੀ ਠੀਕ ਹੈ ਨਾ? ਨਾਲੇ ਬਦਲੂੰਗੀ ਨਹੀਂ।
ਹਾਂ।
ਬਾਕੀ ਜੁੱਤੀਆਂ ਦੀ ਪੰਡ ਸਾਨੂੰ ਲੋੜ ਨਹੀਂ।
ਚਲੋ ਠੀਕ ਹੈ ਵੀ ਗੱਲ। ਲਓ।
ਕਿੱਦਾਂ ਲੱਗਦਾ?
ਵੋਟ ਪਾ ਕੇ।
ਲਓ ਜੀ, ਨਵਾਂ ਇੱਕ ਮਾਲ ਹੈ ਜਿਹੜਾ ਸਰਪੰਚ ਕਹਿੰਦਾ ਖੁੱਲ੍ਹਿਆ, ਕਹਿੰਦਾ ਤੈਨੂੰ ਉੱਥੇ ਤੇ ਪੈਂਟ ਸ਼ਰਟ ਦਵਾਉਣੀ, ਕਹਿੰਦਾ ਨਾਲੇ ਮੈਂ ਲੈ ਲੈਣੀ ਆ ਇੱਕ। ਮੈਂ ਲੈ ਲਈ ਭਾਈ, ਕੋਈ ਗੱਲ ਨਹੀਂ, ਜਾਂ ਪੈਸੇ ਮੈਂ ਦੇ ਦੂੰਗਾ, ਚਾਹੇ ਦੇ ਦੇਵੇ ਮੇਰੇ ਜੋਗੇ, ਦੋਨਾਂ ਚੋਂ ਇੱਕ ਤਾਂ ਹੋਊਗਾ ਹੀ ਹੋਊਗਾ। ਚੱਲ ਆ ਜਾਵੇ, ਦੇਖੀ ਜਾਊਗੀ ਕਿਆ ਬਣਦਾ। ਅੱਜ ਨਹੀਂ ਹਟਦਾ।
ਪਹਿਲੀ ਵਾਰੀ ਆਇਆ ਇੱਥੇ ਮੈਂ ਵੀ ਦੇਖ ਕੇ।
ਅੱਛਾ, ਉਹ ਓਕੇ। ਦੇਖੀ ਕਿਤੇ ਅੰਦਰ ਆਏ ਨਾ ਕਹਿਣ ਕਿਤੇ ਵੀ ਵੀਡੀਓ ਨਹੀਂ ਬਣਾਉਣ ਦੇਣੀ ਤੁਹਾਡੀ।
ਨਾ ਨਾ, ਵੀਡੀਓ ਨੂੰ ਕਾਹਦੇ ਇਹਨਾਂ ਨੂੰ।
ਅਗਲੇ ਦੀ ਪਬਲਿਸਿਟੀ ਹੁੰਦੀ ਹੈ ਨਾ, ਪਤਾ ਕੁਛ ਨਹੀਂ ਹੈਗਾ, ਬਾਕੀ ਦੇਖਦੇ ਹਾਂ। ਉਹ ਲੈ ਕੁੰਡਾ ਵੀ ਸਾਨੂੰ ਦੇਖ ਕੇ ਆਪਣੇ ਆਪ ਖੁੱਲ੍ਹ ਗਿਆ। ਲਓ ਜੀ, ਪਰ ਮੈਨੂੰ ਜਿਹੜਾ ਮੇਰਾ ਸਵਾਦ ਵਾਲਾ ਕੰਮ ਆ, ਉਹ ਨਹੀਂ ਦਿਖ ਰਿਹਾ ਇੱਥੇ, ਕੁਛ ਹੋਰ ਹੈ। ਮੈਨੂੰ ਇੱਕ ਇਹਨਾਂ ਦੇ ਵਿੱਚ ਤੇ ਆ ਰਹੀ ਹੈ, ਜੇ ਕਿਤੇ ਲੋਟ ਲੱਗਦੀ ਹੈ ਤਾਂ ਦੇਖ ਲਾਂਗੇ ਪੁੱਛ ਕੇ ਇਹਨੂੰ ਮਾੜਾ ਜਿਹਾ। ਸਰਪੰਚ ਇੱਕ ਟਰਾਈ ਕਰਨ ਗਿਆ ਵਾ। ਜਾਣੀ ਇਹਦੇ ਤੇ ਪ੍ਰਾਈਸ ਲਿਖਿਆ ਵਾ, ਸਮਝ ਲਓ 799 ਰੁਪਏ। ਜਾਣੀ ਹੈਗੀਆਂ ਵੈਰਾਈਟੀਆਂ ਪਈਆਂ, ਮਾਰ ਸਕਦੇ ਆ ਗੇੜਾ, ਵਿਦ ਪ੍ਰਾਈਸ ਲਿਖਿਆ ਵਾ। ਪੈਂਟਾਂ ਵੀ ਹੈਗੀਆਂ, ਜਾਣੀ ਕਿ ਸਰਦੀ ਵਾਲਾ ਸਿਸਟਮ ਵੀ ਪਿਆ। 1000-1000 ਰੁਪਏ ਦੇ ਕੋਟ ਆ ਜੀ ਆਹ। ਆਹ ਕਿੰਨੇ ਦੇ ਆ? 500, 1 ਰੁਪਿਆ ਘੱਟ 500 ਦੇ ਨਾ।
ਹਾਂ, 1 ਰੁਪਇਆ ਘੱਟ 500।
ਹੁਣ ਫਿਰ ਐਦਾਂ ਕਰਦੇ ਹਾਂ, ਹੁਣ ਮੈਂ ਲੈ ਲੈਂਦਾ ਉੱਥੇ ਸ਼ਰਟ, ਜੇ ਮੇਰੇ ਮੇਚ ਦੀ ਹੈਗੀ ਆ।
ਹਾਂ।
ਤੈਂ ਲੈ ਲਈ ਪੈਂਟ।
ਮੈਂ ਲੈ ਲਈ ਪੈਂਟ।
ਹੁਣ ਕਿਸੇ ਹੋਰ ਦੁਕਾਨ ਤੇ ਤੂੰ ਲਈਂ ਸ਼ਰਟ, ਮੈਂ ਲਊਂਗਾ ਉੱਥੇ ਤੇ ਪੈਂਟ। ਹੈਂ?
ਮੈਂ ਬੂਟ ਵੀ ਸੋਚ ਰਿਹਾ, ਬੂਟ ਵੀ ਠੀਕ।
ਅੱਛਾ, ਸ਼ੂਜ਼ ਦੇਖ ਲੈ ਫਿਰ, ਜੇ ਤੈਨੂੰ ਪਸੰਦ ਹੈ ਚੱਕ ਦੇ ਫੱਟੇ।
ਤੈਨੂੰ ਜੇ ਸ਼ੂਜ਼ ਆਹ ਠੀਕ ਲੱਗਦੇ ਆ?
ਆਹ ਪਸੰਦ ਹੈ ਮੈਨੂੰ, ਇੱਕ ਆਹ ਪਸੰਦ ਹੈ।
ਅੱਛਾ, ਇੱਕ ਆਹ ਪਸੰਦ ਵੀ ਕਰ ਲੈਂਦੇ ਆ।
ਹਾਂ।
ਇੱਕ ਆਹ ਵੀ।
ਇੱਕ ਆਹ ਵਾਲੇ।
ਇਹ ਬਾਬਾ, ਅੱਕੜ ਬੱਕੜ ਬੰਬਾ ਬੋ ਖੇਡ ਕੇ ਅੱਖਾਂ ਮੀਚ ਲੈ ਬਸ।
ਇਹ 42 ਨੰਬਰ, ਆਹ 42 ਨੰਬਰ ਵਾਲੇ।
ਅੱਛਾ, ਤੇਰੇ 42 ਨੰਬਰ ਵਾਲੇ ਲੱਗਦੇ ਆ?
ਨੰਬਰ ਵਾਲਾ ਆਉਣਾ ਮੇਰੇ।
ਤੇ ਅੱਕੜ ਬੱਕੜ ਬੰਬਾ ਬੋ ਕਰਕੇ ਚੱਕ ਦੇ ਫੱਟੇ।
ਅੱਕੜ ਬੱਕੜ ਮੈਂ ਸੋਚਦਾ ਦੋਏ ਚੱਕ ਲਵਾਂ।
ਓ ਯਾਰ, ਕਿਆ ਬਾਤ ਹੈ।
ਮੈਂ ਤੁਸੀਂ ਵੀ ਦੋ ਲਏ ਤੇ ਉੱਥੇ।
ਮੈਂ ਵੀ ਤੇ ਦੋ ਲੱਤੀਆਂ।
ਦੋ ਲੈ ਲੈਣੇ ਉਰੇ।
ਤਾਂ ਰੋਂਡੀ ਕਰੀ ਹੈ ਮੇਰੇ ਕੋਲ ਵੈਸੇ।
ਰੇਟ ਵੀ ਉਹੀ ਹਿਸਾਬ ਲਗਭਗ, ਉਹਦੇ ਨਾਲ ਵੀ ਘੱਟ ਪੈ ਗਿਆ ਮੇਰਾ ਤਾਂ।
ਤੇਰਾ ਲੋਟ ਆ ਗਿਆ, ਨਾਲੇ ਤੂੰ ਸ਼ੋਰੂਮ ਵਾਲਾ ਹੋ ਗਿਆ।
ਨਾਲੇ ਸ਼ੋਰੂਮ ਵਾਲਾ ਹੋ ਗਿਆ ਕਿ ਨਹੀਂ?
ਵਾਕਈ, ਵਾਕਈ, ਵਾਕਈ।
ਇੱਕ ਆਹ, ਇੱਕ ਆਹ ਵੀ ਪਿਆ ਹੈ।
ਹਾਂ।
ਆਰਟੀਕਲ ਆਹ ਵੀ ਵਧੀਆ ਲੱਗਿਆ ਮੈਨੂੰ ਥੋੜ੍ਹਾ।
ਇਹ ਵਧੀਆ ਲੱਗੇ।
ਹਾਂ, ਰੇਟ ਇਹਦਾ ਵੀ ਉਹੀ 600 ਰੁਪਏ ਹੀ ਆ।
ਆਹੋ, 600 ਰੁਪਏ ਰੇਟ ਨਹੀਂ।
ਤਿੰਨ ਵੀ ਲੈ ਜਾ ਸਕਦੇ ਆ। ਪਰ ਜੇ ਮੈਂ ਤਿੰਨ ਲੈ ਲਏ।
ਆ ਨਾ, ਆਹ ਤਾਂ 800-900 ਰੁਪਏ ਦੇ ਆ।
ਆਹ 900 ਰੁਪਏ ਦੇ ਆ।
ਹਾਂ,
1 ਰੁਪਿਆ ਘੱਟ 900 ਦੇ। ਉਹ 600 ਰੁਪਏ ਦੇ ਆ, ਆਹ 900 ਦੇ ਆ, ਆਹ 600 ਦੇ ਆ।
ਓਕੇ।
6 ਦੂਣੀ 12, 12 9 ਹੋ ਗਿਆ ਆਪਣੇ 21।
ਹਾਂ, 31।
31।
21 ਲਾ ਲੈ, 21 ਲਾ ਲੈ, 31 ਮੇਰੇ ਵੀ ਜੋੜ ਦੇ 1000 ਰੁਪਿਆ।
ਤੁਹਾਡੇ ਵਾਲਾ ਜੋੜਨਾ ਪੈਣਾ।
ਨਹੀਂ, ਅਰੇ ਗੱਲ ਨਹੀਂ, ਗੱਲ ਸੁਣ, ਉੱਧਰ ਤਾਂ ਉਹਨੇ ਤਾਂ ਗਿਣਤੀ ਘਟਾਈ ਤੀ, ਅਸੀਂ ਵਧਾਉਣਾ ਵੀ ਹੈ ਥੋੜ੍ਹਾ ਜਿਹਾ ਹੁਣ। ਜਿਹੜੇ ਪਹਾੜੇ ਧੁੱਪ ਲੱਗ ਗਈ ਨਿਕਲਣ, ਸਕੂਲ ਲੱਗੇ ਲੱਗਣ।
12 ਵਜੇ।
ਆਦੀ ਥੋੜ੍ਹਾ ਜਿਹਾ ਉੱਪਰ ਨੂੰ ਲੈ ਕੇ ਜਾਣਾ, 21 ਦੀ ਜਗ੍ਹਾ 31 ਕਹਿਣਾ।
ਠੀਕ ਹੈ ਨਾ, ਠੀਕ ਹੈ।
ਚੱਲ ਦੇਖ ਫਿਰ ਹੁਣ ਕਿਆ ਕਰਨਾ। ਆਹ ਵੀ ਸੇਲ ਲੱਗੀ ਵੀ ਮੇਰੇ ਖਿਆਲ 199 ਵਾਲੀਆਂ ਪਈਆਂ ਆਹ।
ਇਹ ਵੀ ਠੀਕ ਹੈ, ਵਧੀਆ।
ਪਰ ਮੇਰੇ ਫਸਣੇ ਵਾਲੀਆਂ ਨਹੀਂ ਹੈਗੀਆਂ ਇਹ। ਸੇਲ ਵਾਲੀ। ਪਤਾ ਹੀ ਨਹੀਂ, 10 ਨਹੀਂ, ਮੇਰਾ 12 ਨੰਬਰ ਆਉਂਦਾ ਬਾਬੇ।
12 ਨੰਬਰ ਜਾਣਾ ਮੈਂ 42 ਹੈ, 8 ਨੰਬਰ ਵਾਲਾ 42 ਦਾ ਮੇਰਾ।
ਲਓ ਜੀ, ਉੱਧਰ ਤਾਂ ਘੁੰਮ ਆਏ ਤੇ ਅਸੀਂ, ਤੇ ਹੁਣ ਆ ਗਏ ਜੀ ਹੋਰ ਦੁਕਾਨ ਤੇ ਆਪਾਂ।
ਠੀਕ, ਠੀਕ।
ਇੱਥੇ ਜੀ ਆਏ ਵੀ ਸਵਾਦ ਜਿਹਾ ਆਉਂਦਾ ਹੈ, ਉੱਥੇ ਖੁੱਲ੍ਹੇ ਜਿਹੇ ਵਿੱਚ ਸਵਾਦ ਜਿਹਾ ਨਹੀਂ ਆਉਂਦਾ। ਤੇ ਆਹ ਦੋ ਪ੍ਰਕਾਰ ਦੀਆਂ ਪੈਂਟਾਂ ਹੈਗੀਆਂ। ਇਹਨੂੰ ਕਿਆ ਕਹਿੰਦੇ ਆ? ਫਾਰਮਲ ਕਹਿੰਦੇ, ਕਿਆ ਕਹਿੰਦੇ?
ਇਹ ਫਾਰਮਲ ਕਾਟਨ ਹੈ।
ਅੱਛਾ, ਫਾਰਮਲ ਕਾਟਨ ਹੈ ਇਹ, ਹੈਂ?
ਹਾਂਜੀ, ਮੱਖਣ ਜੀਨ ਬੋਲਦੇ ਆ।
ਮੱਖਣ, ਮੱਖਣ ਮਲਾਈਆਂ। ਲੈ, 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 ਲੈ। ਸੱਚੀ ਓ ਮੱਖਣ ਮੱਖਣ ਬਣੀ ਪਈ ਗੱਲ, ਸਹੀ ਗੱਲ ਹੈ ਜੀ। ਫਿਰ ਕਿਆ ਕਰੀਏ, ਡਾਰਕ ਲਈਏ ਜੇ ਸਰਪੰਚ, ਕਿਆ ਕਰਨਾ?
ਤੁਸੀਂ ਦੇਖੋ ਕਿਹਦੇ ਨਾਲ ਮੈਚ ਕਿਹਦੇ ਨਾਲ ਕਰਨੀ ਹੈ ਪਹਿਲਾਂ।
ਉਹੀ ਟੀ-ਸ਼ਰਟ ਕਿਤੇ ਗਈ, ਕੱਢੀ ਮਾੜੀ ਬਣਾਈ।
ਆਹ ਪਈ ਹੈ।
ਆਹ ਲਓ। ਇਹਦੇ ਨਾਲ ਤੁਹਾਡੀ ਮੈਚਿੰਗ ਸੋਹਣੀ ਹੋਊਗੀ।
ਹਨਾ?
ਹਾਂਜੀ। ਵਿੱਚ ਕੰਟਰਾਸਟ ਜਿਹਾ ਆ ਗਿਆ ਨਾ।
ਹਾਂ। ਕਿਆ ਕਹਿੰਦਾ ਫਿਰ? ਥੋੜਾ ਜਿਹਾ ਪੈਸੇ ਧੇਲੇ ਤਾਂ ਪੁੱਛ ਲੈ।
ਪੈਸੇ ਧੇਲੇ ਤਾਂ ਪੁੱਛ ਲਓ ਥੋੜ੍ਹਾ ਜਿਹਾ।
ਲਾ ਕੇ ਬਣਾਏ ਆ ਪੈਸੇ।
ਹਾਂ, ਦਿਹਾੜੀਆਂ ਲਾ ਕੇ ਤਾਂ ਬਣਾਏ ਆ। ਇੱਕ ਦੋ ਚੀਜ਼ਾਂ ਹੋਰ ਵੀ ਦੇਖ ਲਓ।
ਦੇਖਣੀ ਚਾਹੀਦੀਆਂ ਤੇ ਜੀਨ।
ਵੈਸੇ ਤਾਂ ਜੀਨ ਨਾਲ ਵੀ ਠੀਕ ਲੱਗਦਾ, ਇਹਦਾ ਕੰਟਰਾਸਟ।
ਜੀਨ ਨਾਲ ਤਾਂ ਆਲ ਓਵਰ ਜਿਹਦੇ ਮਰਜ਼ੀ ਨਾਲ ਪਾ ਲਓ, ਜੀਨ ਨਾਲ ਤਾਂ ਕੋਈ ਮੈਚਿੰਗ ਨਹੀਂ ਹੁੰਦੀ।
ਬੱਲੇ ਬੱਲੇ ਬੱਲੇ, ਲੰਬੂਰਾਂ ਦਾ ਟਾਈਮ ਆ ਗਿਆ ਤਾਂ ਬਾਪ ਰੇ ਬਾਪ ਰੇ। ਬਾਈ, ਸ਼ਰਾਰਾ ਥੋੜ੍ਹਾ ਮੰਗਿਆ ਤੇ ਮੈਂ।
ਹਾਂ ਭਾਈ,
ਨਹੀਂ, ਕਮਰ ਵੀ ਬੜੀ ਹੈ।
40 ਕਮਰ ਦੇ ਹਿਸਾਬ ਨਾਲ ਪੱਟ ਵੀ ਪੈਣੀ, ਪੈਰ ਵੀ ਪੈਣੀ, ਇਹ ਵੀ ਦੇਖੋ।
ਮੇਰਾ ਰੱਬਾ ਯਾਰ, ਮੇਰਾ ਲੱਕ ਐਡਾ ਬੜਾ ਹੀ ਹੈ ਤੇਰੇ ਨਾਲ ਜਤਿੰਦਰ ਯਾਰ।
ਤੁਸੀਂ ਦੇਖੋ, ਉਹ ਕਿੰਨਾ ਕਹਿੰਦਾ ਸੀਗਾ?
ਛੋਟਾ ਜਿਹਾ, ਪੈਂਟ ਬੜੀ ਲੱਗਦੀ ਬਸ।
43 ਕਹਿੰਦਾ ਸੀਗਾ ਨਾ ਉਹ?
ਨਹੀਂ ਭਾਈ, ਦਾ 40 ਆਪਣਾ ਆਰਾਮ ਨਾਲ ਆਊਗਾ, ਆਪਣੀ ਸਟੈਂਡਰਡ ਸਾਈਜ਼ ਦੀ ਪੈਂਟ ਹੈ।
ਹਾਂ।
ਹਾਂ ਹਾਂ।
40 ਆਰਾਮ ਕਰ ਲੈਣਾ, ਕਰਦੇ ਜੀ ਥੋੜਾ ਨੇ।
ਵੈਸੇ ਇੱਧਰਲੇ ਪਾਸੇ ਨੂੰ ਜਾਣ 'ਚ ਫਾਇਦਾ ਇਹਦੇ ਨਾਲ ਤੇ। ਕੋਈ ਹੋਰ ਆਈਟਮ ਵੀ ਹੈਗੀ ਇਹਦੇ ਵਿੱਚ ਕੁਛ?
ਇਹਦੇ ਵਿੱਚ ਕਲਰ ਹੋਊਗਾ ਬਸ, ਹੋਰ
ਨਹੀਂ ਕੁਛ, ਮਤਲਬ ਹੋਰ ਪੈਂਟ ਦੇ ਵਿੱਚ ਕੁਛ ਹੋਰ?
ਬੜੇ ਸਾਈਜ਼ 'ਚ ਆਹੀ ਪਿਆ, ਦੋ ਜੀਨ ਮਿਲੂਗੀ ਜਾਂ ਫਾਰਮਲ ਮਿਲੂਗੀ।
ਓਕੇ।
ਹਾਂਜੀ, ਜਿਹੜੀ ਦੂਈ ਆਂਦੀ ਬੈਲ ਬਾਟਮ ਟਾਈਪ 'ਚ, ਉਹ ਕੀ ਕਹਿੰਦੇ ਆਪਣੀ ਛੁੱਟੀ ਤੱਕ ਹੀ ਹੁੰਦੀ ਹੈ।
ਕਿੱਦਾਂ ਪ੍ਰਾਈਸ ਪ੍ਰੂਸ ਕਿੱਦਾਂ? ਆਹ ਤਾਂ ਮੇਰੀ ਹੈ, ਇਹਦਾ ਨਾਲ
ਹਾਂਜੀ ਹਾਂਜੀ, ਇਹਦਾ ਨਹੀਂ ਲਾਉਂਦਾ।
35, 36, 37।
ਕੋਈ ਗੱਲ ਨਹੀਂ, ਲੱਗ ਜੂਗੇ ਜੀ।
35, 36, 37, ਇਹ ਵੀ ਪਲੋਟ ਮਿਲ ਜਾਣਾ, 210 ਗਜ਼ ਦੇ ਆ।
ਕੁਛ ਆਈਡੀਆ ਤਾਂ ਦੇ ਦੇ ਵੀ ਇੰਨੇ ਕੁ।
ਹੈਲੋ। ਉੱਥੇ ਹੀ, ਉੱਥੇ ਹੀ ਲਾਈਨ 'ਚ।
ਮੈਂ ਸੋਚਦਾ ਇੱਕ ਲੋਅਰ ਵੀ ਲੈ ਲਵਾਂ, ਲੋਅਰਾਂ ਮੇਰੇ ਕੋਲ ਪਈਆਂ ਤਾਂ ਹੈ।
ਹਾਂਜੀ।
ਪਰ ਹੁਣ ਜੇ ਆਊਟ ਸੀਜ਼ਨ ਨਾਲ ਇਹਨਾਂ ਨੇ ਘੱਟ ਰੇਟ 'ਚ ਦੇ ਦੇਣੇ, ਹੁਣ ਤਾਂ ਗਰਮੀ ਲੱਗ ਗਈ ਹੁਣ।
ਪਹਿਲਾਂ ਰੇਟ ਤਾਂ ਪੁੱਛੋ।
ਹੁਣ ਤਾਂ ਦਿਖਦਾ ਹੀ ਐਡਾ ਤਾਂ ਸੂਰਜ ਚੜ੍ਹ ਕੇ ਆਉਂਦਾ 3 ਦਿਨ ਤੇ। ਗਰਮ ਨੂੰ ਹੁਣ ਪੁੱਛਣਾ ਬੰਦੇ ਕਰਨਾ।
ਨਹੀਂ, ਕਹਿੰਦਾ ਕੱਲ੍ਹ ਨੂੰ ਮੌਸਮ ਫੇਰ ਠੰਡਾ ਹੋ ਜਾਣਾ।
ਅੱਛਾ।
ਮੈਂ ਅਸੀਂ ਸਭ ਨੂੰ ਆ ਰਹੇ ਹਾਂ।
ਮੈਸੇਜ ਵੀ ਆ ਰਹੇ ਮੀਂਹ ਵਾਲੇ।
ਮੀਂਹ ਦੱਸਿਆ ਹੋਇਆ ਕੱਲ੍ਹ ਨੂੰ।
ਬਸੰਤ ਖਰਾਬ ਕਰ ਦੇਣੇ ਸਾਡੇ।
ਬਸੰਤ ਖਰਾਬ ਕਰ ਦੇਣੀ ਹੈ।
ਹਾਂਜੀ, ਹਾਂਜੀ।
ਨਹੀਂ, ਸੱਚੀ ਮੀਂਹ ਦੱਸਿਆ ਵਾ?
ਹਾਂਜੀ, ਹਾਂਜੀ।
ਯਾਰ ਵਿਆਹ ਯਾਰ, ਐਂ ਨਾ ਕਰੋ।
90% ਮੀਂਹ ਹੈ।
90% ਮੀਂਹ, ਐ ਨਹੀਂ ਦੱਸਿਆ ਕਿੰਨਾ ਪਾਊ, ਐ ਦੱਸਿਆ ਸਾਨੂੰ 90% ਮੀਂਹ ਹੈਗਾ।
ਪੱਕਾ ਹੈਗਾ।
ਚਾਂਸਸ 90%।
ਸਾਡੀ ਬਸੰਤ ਨਾ ਖਰਾਬ ਹੋ ਜਵੇ।
ਪਰ ਐ
ਤੁਹਾਡੀ ਬਸੰਤ ਇੱਧਰ ਵਿਆਹ ਖਰਾਬ ਹੋਣ ਨੂੰ ਫਿਰਦਾ, ਤੁਸੀਂ ਬਸੰਤ ਦੇ ਚੱਕਰਾਂ 'ਚ ਫਿਰਦੇ ਆ। ਬਸੰਤ ਦਾ 2 ਦਿਨ ਲੇਟ ਵੀ ਮਨਾ ਲਓਗੇ ਤੁਸੀਂ। ਪਤੰਗੇ ਉਡਾਉਣਾ।
ਪਤੰਗੇ ਉਡਾਉਣਾ।
ਵਿਆਹ ਨਹੀਂ 2 ਦਿਨ ਲੇਟ ਹੋਣਾ।
ਫਿਰ ਉਹ ਜਿਹੜਾ ਬਸੰਤ, ਜਿਹੜਾ ਡੇ ਦਾ ਦਿਨ ਆ, ਉਹ ਡੇ ਵਾਲਾ।
ਉਹ ਭਾਈ ਜਿਹੜਾ ਬਸੰਤ ਵਾਲੇ ਨੂੰ ਸਵਾਦ ਆਣਾ, ਉਹ ਕਿਸੇ ਹੋਰ ਨਹੀਂ ਆਣਾ। ਇਹ ਜੀ ਛੋਟਾ ਸਾਈਜ਼ ਹੈ ਤੁਹਾਡੇ ਵਾਲਾ।
ਅੱਛਾ, ਨਹੀਂ, ਮੇਰੇ ਇਹਦੇ ਵਿੱਚ ਨਹੀਂ ਹੈਗਾ ਇਹ?
ਹਾਂਜੀ, ਹਾਂਜੀ, ਇਹਦੇ ਵਿੱਚ ਆਪਾਂ ਦੇ ਦਿੰਦੇ ਆ।
ਹਾਂ, ਦਿਖਾਈ, ਦਿਖਾਈ, ਆਹ ਤਾਂ ਰੱਖ ਲਾ ਆਪਣਾ ਹੁਣ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਣਾ ਕਿੱਥੇ ਨੇ, ਉਹਦੀ ਲਾਉਂਗਾ।
ਹਾਂ।
ਆ ਚੈੱਕ ਕਰੋ।
ਘਟ ਕੇ 72% ਤੇ ਆ ਗਿਆ।
ਸ਼ੁਕਰ ਆ, ਘਟਾ ਦੇ, ਘਟਾ ਦੇ, ਥੋੜ੍ਹੇ ਹੋਰ ਘਟਾ ਦੇ, ਥੋੜ੍ਹੀਆਂ ਗੱਲਾਂ ਮਾਰ।
ਪੈਣਾ ਹੀ ਨਹੀਂ ਹੈਗਾ ਇਹ ਹਰ ਆ।
ਅੱਛਾ, ਚੱਲ ਮੈਨੂੰ ਹੁਣ ਤੂੰ ਦੱਸ ਮੈਨੂੰ। ਅੱਛਾ ਵੀਰ ਬਣ ਕੇ ਮੈਨੂੰ ਹੁਣ ਇਹਨਾਂ ਦੇ ਪ੍ਰਾਈਸ ਪ੍ਰੂਸ ਮਾੜੇ ਜਿਹੇ ਕੰਨ 'ਚ ਨੂੰ ਫੂਕ ਮਾਰ ਕੇ ਦੱਸ ਦਿਓ ਕੁਛ।
ਇਹ ਕੋਈ ਵੀ ਲੈ ਲਓ, ਤੁਹਾਨੂੰ 700 ਫਿਕਸ ਪਊਗਾ ਜੀ।
700 ਹੈ।
ਬੋਰਡ ਦੀ ਫੁੱਲ ਵਾਪਸ।
ਉਹ ਆਪਾਂ 850, 950 ਵੇਚਿਆ ਸੀਜ਼ਨ ਦੇ ਵਿੱਚ।
ਸੀਜ਼ਨ ਕਰਕੇ ਵੀ ਹੁਣ ਸੀਜ਼ਨ ਡਾਊਨ ਹੋ ਗਿਆ।
ਜਿੱਦਾਂ ਆਪਾਂ ਨੂੰ ਪਿੱਛੇ ਮਿਲੋ, ਹੁਣ ਉੱਦਾਂ ਦੇਣ ਲੱਗੇ ਤੁਹਾਨੂੰ।
ਬਿਲਕੁਲ, ਬਿਲਕੁਲ, ਬਿਲਕੁਲ। ਨੋ ਪ੍ਰੋਫਿਟ, ਨੋ ਲਾਸ ਤੇ।
ਹਾਂਜੀ, ਹਾਂਜੀ।
ਹਨਾ?
ਲੈਵਲ ਲੈਵਲ ਕੰਮ ਹੈ।
ਬਿਲਕੁਲ ਸਹੀ। ਇਹ ਮੁੰਡਾ ਲੱਗ ਗਿਆ ਗੱਲਾਂ ਮਾਰਨ। ਹਾਂ। ਪਿੱਛੇ ਜੇ ਮੈਂ ਆਇਆ ਤਾਂ ਉੱਥੇ ਵੜ ਗਿਆ ਥੱਲੇ ਆ ਉੱਥੇ। ਮਖਾਂ ਬਾਹਰ ਨੂੰ ਨਿਕਲ। ਮੈਂ ਜੇ ਮਿੰਨਤਾਂ ਕਰਕੇ ਨਾ ਵੀਡੀਓ ਕਟਵਾਈ। ਮੈਂ ਚੱਲ ਭਾਈ ਨਹੀਂ ਬਣਾਉਂਗਾ, ਅੱਜ ਥੋੜ੍ਹਾ ਜਿਹਾ ਖੁੱਲ੍ਹ ਗਿਆ ਨਾ, ਫਿਰ ਵੀਡੀਓ ਦੇਖੀ ਵੀ ਵੀਡੀਓ ਤਾਂ ਠੀਕ ਬਣਦੀ ਹੈ। ਅੱਜ ਮਾੜਾ ਜਿਹਾ ਖੁੱਲ੍ਹ ਗਿਆ। ਕੀ ਖਿਲਾਇਆ ਹੋਇਆ ਅੱਜ ਕੁਛ ਇਹਨੂੰ?
ਇਹ ਸਪੈਸ਼ਲ ਨੇਤਰ ਭਾਜੀ ਆਇਆ, ਦੇਖ ਲਓ।
ਅੱਛਾ। ਆਏ ਹਾਏ, ਗੱਲਾਂ 'ਚ ਟੋਏ ਪੈਂਦੇ ਆ। ਗੱਲਾਂ ਗੋਰੀਆਂ ਦੇ ਵਿੱਚ ਟੋਏ। ਹਾਏ ਹਾਏ।
ਇਹ ਤਾਂ ਬਈ ਪੈਂਦੀ, ਇਹ ਤਾਂ ਕਿਆ ਕਰੀਏ ਹੁਣ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਤਾਂ ਅਗਲੇ ਬੋਤ ਨੇ। ਇਹ ਦੀ ਆ, ਦੋਹਾਂ ਦੀ ਉਹ ਆ।
ਦੋਹਾਂ ਠੀਕ ਹੈ, ਦੋਨਾਂ ਦੀ।
ਦੋਹਾਂ ਦੀ। ਕਾਤੇ ਤੂੰ ਕਦ ਰੋਂਦੀ ਹੁਣ?
ਉਹ ਕਹਿੰਦੀ ਬਸ ਕਰਨ ਚੱਕੇ। ਪਤਾ ਕਿਆ ਕਰਦੀ ਆ? ਮੂੰਹ ਨੂੰ ਮੂੰਹ ਲਾਉਂਦੀ ਆ। ਰਾਹ ਮਨਾ ਕਰਦਾ ਉਹਨੂੰ ਮੈਂ।
ਚੱਲ ਕੋਈ ਗੱਲ ਨਹੀਂ, ਸਤਿ ਸ੍ਰੀ ਅਕਾਲ ਬੁਲਾਈ ਜਾਂਦੀ ਪਹਿਲਾਂ। ਸਤਿ ਸ੍ਰੀ ਅਕਾਲ ਬੁਲਾ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ।
ਇਹਦੀ ਵੀ ਸਤਿ ਸ੍ਰੀ ਅਕਾਲ ਪਾਓ।
ਵਾਹਿਗੁਰੂ ਜੀ ਕੀ ਫਤਿਹ।
ਚਾਚੀ।
ਸਤਿ ਸ੍ਰੀ ਅਕਾਲ ਜੀ।
ਥੱਪੜ ਖਾਂਗੀ। ਚੱਲ ਛੱਡ ਦੇ ਹੁਣ, ਬਸ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਿੱਚਣਾ। ਆਹ ਕਿਆ ਲਿਫਾਫੇ ਚ?
ਹਾਂ।
ਕੱਪੜੇ ਲਿਆਂਦੇ ਇਹ।
ਕਿਹਦੇ ਵਾਸਤੇ?
ਇਹ ਕਿਹਦੇ ਵਾਸਤੇ? ਮੈਂ ਆਪਣੇ ਵਾਸਤੇ ਲਿਆਉਣੇ ਤੇ।
ਅੱਛਾ, ਅੱਛਾ, ਅੱਛਾ। ਦਿਖਾ ਤਾਂ ਦੋ ਫਿਰ ਖੋਲ ਕੇ, ਇੱਕ ਸ਼ਰਟ ਹੈ ਭਾਈ।
ਹਾਂ, ਕਲਰ ਕਿਹੋ ਜਿਹਾ?
ਫਿੱਕਾ ਜਿਹਾ ਨਹੀਂ ਲਿਆ?
ਹੋਰ ਕਿਆ?
ਬੁੜੇ ਬੁੜੇ ਤਾਂ ਫਿਰ ਇਹੋ ਜਿਹੇ ਪਾਉਂਦੇ ਹੁੰਦੇ ਆ।
ਲੈ, ਇੰਨੇ ਕਿੰਨੇ ਕੁ ਬੁੜੇ ਹੋ ਗਏ ਤੁਸੀਂ।
ਇਹ ਮੇਰੇ ਤਾਂ ਮੈਨੂੰ ਲੱਗਦਾ ਫਸਣੀ ਹੀ ਫਸਣੀ ਆ ਤੇਰੇ ਇਹ।
ਕਰਨਵੀਰ।
ਮੇਰੇ ਜ਼ਿਆਦਾ ਖੁੱਲੇ ਹੋਣੀ ਆ।
ਦੋਨੇ ਜਣੇ ਲੜੀ ਜਾਂਦੇ ਆ। ਅਬ ਤੁਸੀਂ ਨਾ ਸੋਹਣਾ ਹਿਲਾ ਦੇਣਾ।
ਓਏ।
ਕਰਨ ਨਹੀਂ ਬਿਠਾਉਣੀ, ਬੁੱਗੇ ਪਾ ਕੇ ਰੱਖ।
ਆਹ ਕੱਪੜੇ ਠੀਕ ਆ।
ਹਾਂ।
ਵਿਆਹ ਨੂੰ।
ਆਹ ਠੀਕ ਆ। ਆਹ ਪੈਂਟ ਦਾ ਕਲਰ ਵੀ ਠੀਕ ਆ, ਆਹ ਵੀ ਠੀਕ ਆ, ਆਹ ਵੀ ਠੀਕ ਆ। ਆਹ ਥੋੜੀ ਜਿਹੀ ਹੋ ਗਈ ਉਹ, ਕਿਉਂ ਆਪਣੇ ਕੋਲ ਕਲਰ ਰਹਿੰਦੇ ਨਹੀਂ ਨਾ, ਹੱਥ ਉੱਥੇ ਲੱਗੀ ਜਾਂਦੇ, ਕਦੇ ਕੁਛ, ਕਦੇ ਕੁਛ, ਕੋਈ ਨਾ ਕੋਈ ਲੱਲਾ ਭੱਬਾ ਹੋ ਹੀ ਜਾਣਾ। ਆਹ ਪੈਂਟ ਵੀ ਥੋੜੀ ਜਿਹੀ ਹੋ ਆ। ਮੈਲਾ ਹੱਥ ਲੱਗ ਗਿਆ ਜਦੋਂ ਚਮਕਣ ਲੱਗ ਜਾਣੀ ਹੈ।
ਹਾਂ, ਇਹ ਗੱਲ ਹੈਗੀ ਹੈ।
ਸੁਣਦੇ ਨਹੀਂ। ਇਹਦਾ ਔਰੇਂਜ ਨਾ ਖਾਇਓ।
ਇਹਦਾ ਵੀ ਔਰੇਂਜ ਨਹੀਂ ਖਾਂਦੇ ਸੀ, ਨਹੀਂ ਖਾਂਦੇ ਬਈ। ਟੌਰ ਕੱਢ ਲਈ, ਚੱਲਿਆ ਵਿਆਹ ਨੂੰ, ਉਧਰ ਹੋਣਾ ਹੈ।
ਹਾਂਜੀ, ਵਿਆਹ ਨੂੰ ਚੱਲੀਏ।
ਪੈਂਟ ਸ਼ਰਟ ਬਣੀ। ਇੰਨੀ ਸੋਹਣੀ, ਬੱਲੇ, ਕਿੰਨੇ ਸੋਹਣੇ ਪੱਕੜੇ ਪਾ ਲਏ ਓ ਮੇਰੇ ਪੁੱਤ ਨੇ। ਓਏ ਨਜ਼ਰ ਨਾ ਲੱਗ ਜਾਵੇ ਓਏ, ਉਹ ਇਹਦੇ ਕੰਨ ਨੂੰ ਮਾੜਾ ਜਿਹਾ ਟਿੱਕਾ ਲਾ ਦੇ, ਨਜ਼ਰ ਲੱਗ ਜਾਣੀ। ਮੇਰਾ ਪੁੱਤ ਇੰਨਾ ਸੋਹਣਾ ਲੱਗਦਾ, ਇੰਨਾ ਸੋਹਣਾ ਪੁੱਤ ਬਣਿਆ ਵਾ ਮੇਰਾ। ਹਾਏ, ਇਹ ਕਿਆ ਲਿਖ ਕੇ ਆਇਆ ਵਾ ਉੱਪਰ? 92, 92 ਵਾਲਾ ਹੀ ਵਿੱਕੀ, 92 ਵਾਲੇ ਲਿਖਿਆ ਵਾ, ਪੱਕੀ ਗੱਲ ਹੈ।
92 ਲਿਖਿਆ ਹੋਇਆ।
ਵਧੀਆ ਲੱਤਾ ਹੈ 92।
ਇਹ ਤਾਂ ਬੰਦਾ ਆਇਆ ਨਹੀਂ, ਉਸ ਟਾਈਮ ਤਾਂ ਨਹੀਂ ਦੇਖਿਆ 92 ਕਿਆ ਹੈ।
ਹਾਂ।
ਇਹ ਤਾਂ ਹੁਣੇ ਗੌਰ ਕਰੀ ਆ।
ਹਾਂ, ਹੈ 92 ਆਪਣਾ, ਉਹ ਬਣ ਗਿਆ।
ਉਦਾਂ ਲੱਤਾ ਇਹ, ਜਿੱਦਣ ਅਸੀਂ ਉਹ ਨਹੀਂ ਤੇ ਗਏ ਉੱਥੇ ਨੂੰ, ਅੰਮ੍ਰਿਤਸਰ ਨੂੰ, ਤੁਰਤ ਪਰਪਿੰਦਰ ਨਾਲ ਪਲਾਨ ਬਣਿਆ ਤਾਂ।
ਤਾਂ ਕੋਟੀ ਦਾ ਵੀ ਮੇਰਾ ਤਾਂ ਬਟਨ ਦਾ ਟੁੱਟਣ ਨੂੰ ਤਿਆਰ ਹੋ ਗਿਆ।
ਜ਼ਿਆਦਾ
ਨਹੀਂ ਹੈਗਾ। ਚਲੋ ਜੀ।
ਪਹਿਲੇ ਦਿਨ ਪਾਈ ਆ ਕੋਟੀ।
ਫਿਰ ਕੀ ਹੋ ਗਿਆ? ਘਟ ਜਾਣਾ ਢਿੱਡ।
ਘਟ ਗਿਆ। ਠੀਕ ਹੈ।
ਚਲੋ ਜੀ, ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਵਲੌਗ 'ਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਕਿਆ?
ਚਲੋ ਚੱਲੀਏ।
ਕਿੱਥੇ ਜਾਣਾ?
ਮੈਨੂੰ ਨਹੀਂ ਪਤਾ, ਤੁਸੀਂ ਲੈ ਕੇ ਚੱਲੇ ਕਿੱਥੇ ਨੂੰ।
ਮੈਂ ਲੈ ਕੇ ਜਾਣਾ ਤੈਨੂੰ ਕਿਤੇ? ਦੇਖੋ, ਬੋਲਣੇ ਦੇ ਜਰਾ ਹੈ।
ਤੈਨੂੰ ਮੈਂ ਕਹਿੰਦੀ ਵੀ ਜਾ ਕੇ ਪਾਪਾ ਨਾਲ ਕੱਪੜੇ ਲਿਆ।
ਮੇਰੇ ਕੋਲ ਕੱਪੜੇ ਕੁੱਪੜੇ ਬਥੇਰੇ ਆ, ਬਸ ਕੱਪੜਿਆਂ ਦੀ ਨਹੀਂ ਲੋੜ ਹੈਗੀ।
ਹਾਂ।
ਸ਼ੁੱਭੂ ਸਾਹਮਣੇ ਨਹੀਂ ਬੋਲ ਸਕਦਾ ਮੈਂ, ਇਹਨੇ ਰੋਣ ਲੱਗ
ਨਹੀਂ, ਨਹੀਂ, ਮੈਨੂੰ ਦੱਸ ਕਿਆ ਲਿਆਉਣਾ?
ਉਹ ਤਾਂ ਪਹਿਲਾਂ ਕਹਿਤਾ।
ਉਹ ਪਤੰਗ ਕਹਿੰਦੇ ਆ ਲੈ।
ਪਤੰਗ ਲੈ ਕੇ ਆਉਣੀ ਆ।
ਕੋਈ ਨਹੀਂ, ਲਾਸਟ ਮਿੰਟ ਹੋਈ ਆ।
ਹਾਂ।
ਕੋਠੇ ਤੇ ਨਹੀਂ ਚੜ੍ਹਨਾ।
ਚਾਈਨਾ ਡੋਰ ਦੀ ਹੋਈ ਆ, ਨਾ ਕਿ ਪਤੰਗ ਉਡਾਣ ਦੀ।
ਕੋਠੇ ਤੇ ਵੀ ਮਨਾ ਕਰਿਆ।
ਆ ਕਹਿੰਦੀ ਮੈਂ ਵੀ ਪਤੰਗ ਉਡਾਉਣੇ ਇੱਧਰ ਆ ਕੇ ਖੋਲ ਕੇ ਕਹਿੰਦੀ ਮੈਂ ਵੀ
ਕਹਿੰਦਾ ਕੱਪੜਿਆਂ ਨੂੰ ਰਹਿਣ, ਵਿਆਹ ਨੂੰ ਕੀ ਪਾਉਂਗਾ?
ਹੈਂ, ਚੱਲ ਠੀਕ ਆ।
ਨਾ, ਉਹਨੂੰ ਕਿਹਨੇ ਕਿਹਾ ਪਤੰਗ? ਉਹਨੂੰ ਕਿਹਨੇ ਦੱਸਿਆ?
ਉਹਨੇ ਪਹਿਲਾਂ ਗੱਲ ਕਰੀ ਐ ਇਹਨੇ।
ਕਰੀ ਹੋਣੀ ਪਹਿਲਾਂ ਗੱਲ।
ਹਾਂ।
ਇਹਦੇ ਸਾਹਮਣੇ।
ਕੱਲ ਪਰਸੋਂ ਕਹਿੰਦੇ ਨਹੀਂ ਤੇ ਤੁਸੀਂ।
ਅੱਛਾ, ਕੱਲ ਪਰਸੋਂ ਉੱਪਰ ਆ ਗਈ ਲੈ ਗੱਲ ਹੁਣ। ਚੱਲ ਠੀਕ ਹੈ, ਚੰਗਾ ਜੀ, ਮਿਲਦੇ ਕਿਸੇ ਅਗਲੇ ਵਲੌਗ 'ਚ।
ਚਲੋ।